ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਮੇਰਾ ਕਿਊਟ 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 ਗੁਰਨਵਾਜ ਜਿਹੜਾ ਉੱਠ ਗਿਆ ਸੀ, ਕਾਕੇ ਨੇ ਚਾਹ ਪੀਣੀ ਸੀ ਹੈ ਗੁਰਨਵਾਜ। ਤੇ ਅੱਜ ਦੀ ਸ਼ੁਰੂਆਤ ਆਪਾਂ ਕਰਦੇ ਮੇਰੇ ਸੋਹਣੇ ਜਿਹੇ ਮੁੱਤੂ ਤੋਂ ਹੈ। ਹਾਂਜੀ, ਸੁੱਖ ਦੀਦੀ ਵੀ ਤਿਆਰ ਹੋ ਗਈ ਆ ਤੇ ਆਪਾਂ ਚੱਲੇ ਆ। ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਚੱਲੇ ਆ, ਥੋੜਾ ਜਿਹਾ ਸਮਾਨ ਲੈਣਾ ਸੀ, ਮੈਂ ਵੀ ਲੈਣਾ ਸੀ, ਮੈਂ ਲੈਸ ਲੁਸ ਲਿਆਉਣੀ ਹੈ। ਕੱਲ ਨਹੀਂ ਗਿਆ ਕਿਉਂਕਿ ਭਾਬੀ ਕਰਕੇ ਟਾਈਮ ਉਹਨਾਂ ਨੇ ਜ਼ਿਆਦਾ ਸ਼ਾਪਿੰਗ ਕਰ ਲਈ ਤੇ ਮੇਰੇ ਕੋਲ ਫਿਰ ਇੰਨਾ ਸਮਾਨ ਨਹੀਂ ਲਿਆ ਗਿਆ। ਤੇ ਦੀਦੀ ਸੁੱਖ ਨੇ ਵੀ ਭਾਜੀ ਲਈ ਸਮਾਨ ਲੈਣਾ ਸੀ ਥੋੜਾ ਜਿਹਾ, ਤੇ ਕਵਲ ਵਿੱਚ ਸਾਡਾ ਹੁੜਾ ਲੈ ਚੱਲੇ ਜਾਂ ਕੋਈ ਖਾ ਲਓ, ਜੇ ਉਹਦਾ ਦਿਲ ਕੀਤਾ ਤੇ ਲੈ ਵੀ ਸਕਦੀ, ਕੋਈ ਗੱਲ ਨਹੀਂ। ਤੇ ਹੁਣ ਆਪਾਂ ਚੱਲਦੇ ਆ, ਫਿਰ ਜਾ ਕੇ ਆਪਾਂ ਹਜੇ ਬੱਸ ਦੀ ਵੇਟ ਕਰਨੀ, ਫਿਰ ਆਪਾਂ ਅੱਡੇ ਜਾਣਾ ਤੁਰ ਕੇ, ਫਿਰ ਬੱਸ ਦੀ ਵੇਟ ਕਰਨੀ, ਫਿਰ ਆਪਾਂ ਜਾ ਕੇ ਸ਼ਹਿਰ ਪਹੁੰਚਣਾ। ਤੇ ਜਿੰਨੇ ਚਿਰ ਨੂੰ ਆਪਾਂ ਪਹੁੰਚਣਾ ਉਨੇ ਚਿਰ ਭਾਜੀ ਅੰਦਰ ਆਏ ਤਾਂ ਸਾਨੂੰ ਲੈ ਕੇ ਨਾ ਆਵੇ ਬਾਅਦ ਚ, ਸਾਡਾ ਕਦੇ ਮਾੜੀ ਨਾ ਹੋਵੇ। ਇਸ ਕਰਕੇ ਆਪਾਂ ਟਾਈਮ ਨਾਲ ਤੁਰਦੇ ਆ ਤੇ ਮਿਲਦੇ ਆ ਜਾ ਕੇ ਅੰਮ੍ਰਿਤਸਰ, ਫਿਰ ਤੁਹਾਨੂੰ ਦਿਖਾਉਂਦੇ ਗਾੜੀ ਦਾ। ਗਾੜੀ ਅੰਦਰ ਨੇ ਵਿੱਚ ਜਾਣਾ ਹੁੰਦੇ ਗੱਡੀ ਤੇ ਜਾਣਾ, ਮਜ਼ਾ ਲੱਗ ਜਾਣਗੇ। ਹੁਣ ਹੁਣ ਤੁਰ ਕੇ ਤੁਰ ਪਈਆਂ। ਕਵਲ ਨੇ ਦਵਾ ਦਵਾ ਚਾਹੀਏ ਦਾਲ ਆਇਆ ਕਿਉਂਕਿ ਇਹਦਾ ਮੁੰਡੇ ਨੇ ਵੱਡੇ ਨੇ ਛੁੱਟੀ।
ਅੱਜ ਘਰੇ ਰਹਿ
ਆਂਦੀ ਵੀ ਆਵਾਜ਼ ਨਾ ਮਾਰੇ, ਮੈਂ ਆਪਣੇ ਆਪ ਹੀ ਜਦੋਂ ਤੁਹਾਡਾ ਗੇਟ ਖੜਕੂਗਾ ਨਾ ਬਾਹਰ ਆ ਜਾਊਂਗੀ। ਲੈ ਵੀ ਭੱਜੀ ਆਈ। ਮੈਨੂੰ ਕਿਹਾ ਮੈਂ ਸਾਗ ਤੋੜ ਕੇ ਬਣਾਈ, ਆਂਦੀ ਦੀਦੀ ਜੀ ਨਹੀਂ ਕਰਦੇ ਥੱਕੇ ਜੇ। ਤੇ ਵੇਖੋ ਸ਼ਹਿਰ ਜਾਲੀ ਬੀਬੀਆਂ ਕੋਈ ਨਹੀਂ ਦੀ ਥੱਕਦੀਆਂ। ਹੁਣ ਇਹ ਬੱਸ ਅੱਡੇ ਤੇ ਆਣ ਕੇ ਖਲੋ ਗਈਆਂ ਵਿਚਾਰੀਆਂ, ਵੇਟ ਕਰਦੀਆਂ ਬੱਸ ਅੱਡੇ ਤੇ ਬੱਸ ਦੀ। ਬੱਸ ਦਾ ਕੋਈ ਅਤਾ ਪਤਾ ਨਹੀਂ। ਕਵਲ ਤੇਰੇ ਸਿਰ ਤੇ ਮੈਂ, ਤੂੰ ਮੈਨੂੰ ਕਿਹਾ ਬੱਸ ਤੇ ਜਾਣਾ, ਜੇ ਬੱਸ ਅੱਜ ਨਾ ਆਈ ਨਾ।
ਮੈਂ ਕਿਹਾ ਬੱਸ ਨਹੀਂ ਆਟੋ ਮਿਲ ਜਾਂਦੀ ਸਾਨੂੰ, ਆਟੋ ਸਾਨੂੰ ਮਿਲ ਆਹ ਲੱਗ ਗਈ ਪਰ ਦੂਰ ਜਾਣਾ ਕਿਤੇ, ਕੋਈ ਨਾ ਕੋਈ ਮਿਲ ਜਾਊਗਾ, ਐਡੀ ਨੀ ਗੱਲ।
ਚੱਲ ਘਰ ਤੇ ਵਾਪਸ ਜਾਵਾਂਗੇ ਹੀ। ਆਹੋ ਚੱਲ ਕੋਈ ਨਾ ਕੋਈ, ਚਲੋ ਬਾਬੇ ਦਾ ਨਾਂ ਤੇ ਆਓ, ਨਿਕਲੇ ਆ ਤੇ ਕਿਸੇ ਬੰਨੇ ਪੂਰੀ ਪਾ ਕੇ ਆਈਏ।
ਪੂਰੀ ਪਾ ਕੇ ਆਈਏ।
ਹਾਂਜੀ, ਅੱਜ ਹੀ ਬੜੇ ਚਿਰ ਪਿੱਛੋਂ ਬੱਸ ਤੇ ਚੱਲੇ ਸ਼ਹਿਰ। ਤੇ ਮੈਂ ਕਵਲ ਨੂੰ ਪੁੱਛਿਆ ਕਿ ਕੀ ਲੈਣਾ, ਆਂਦੀ ਕਿ ਲੈ ਲੂੰਗੀ ਸੂਟ। ਮੈਂ ਕਿੰਨੇ ਕੁ ਤੱਕ ਲਏਂਗੀ? ਆਂਦੀ ਛੇ, ਆਂਦੀ ਪੰਜ ਛੇ ਹਜ਼ਾਰ ਦਾ ਲੈ ਲੂੰਗੀ।
ਪੰਜ ਹਜ਼ਾਰ ਦਾ ਮੈਂ ਲੈ ਲਈ ਲਵਾਂਗੀ।
ਮੁੜ ਕੇ ਆਂਦੀ ਕਿਰਾਇਆ ਲੱਗਣਾ ਇੱਥੋਂ ਸ਼ਹਿਰ ਤੱਕ ਜਾਂਦੇ ਦਸ ਰੁਪਈਏ। ਮੁੜ ਕਹਿੰਦੀ ਦੀਦੀ ਆਧਾਰ ਕਾਰਡ ਲੈ ਜਾਈਏ। ਨਹੀਂ ਸੂਟ ਤੇ ਪੈਸੇ ਇੰਨੇ ਖਰਚ ਲਏ ਕਿ ਆਧਾਰ ਕਾਰਡ ਕੱਲ੍ਹ ਚਲਾਉਣਾ ਦਸ ਰੁਪਈਏ ਆਂਦੀ ਦੀਦੀ ਆਧਾਰ ਕਾਰਡ ਲੈ ਆਈਏ ਘਰੋਂ ਭੱਜ ਕੇ।
ਟੁੱਟੇ ਦਰ ਵੀ ਨਹੀਂ ਹੈਗੇ।
ਓਏ
ਦੀਦੀ ਨਾ ਗੱਡੀ ਹੁਣ ਦੀਦੀ ਕਹਿੰਦੀ ਬੱਸ ਆ ਗਈ, ਬੱਸ ਆ ਗਈ।
ਨਹੀਂ ਮੈਨੂੰ ਲੱਗਾ, ਮੈਨੂੰ ਲੱਗਾ। ਤੇ ਮੈਂ ਅੱਜ ਪੂਰੇ ਦਸਾਂ ਬਾਰਾਂ ਸਾਲਾਂ ਬਾਅਦ ਬੱਸ ਤੇ ਚੜ੍ਹੀ ਨੀ।
ਇੰਨੇ ਚਿਰ ਬਾਅਦ
ਹਾਂ, ਮੈਨੂੰ ਇੰਨਾ ਚੇਤਾ ਜਦੋਂ ਨਾਨਕੇ ਜਾਂਦੀ ਉਦੋਂ ਬੱਸ ਤੇ ਜਾਂਦੀ ਹੁੰਦੀ ਆ, ਮੈਂ ਕਹਿੰਦੀ ਮੈਂ ਬਾਰੀ ਵਾਲੀ ਸੀਟ ਵੱਲ ਬਹਿਣਾ।
ਉਹ ਚਾਅ ਹੁੰਦਾ ਸੀ ਨਾ ਨਿੱਕੇ ਹੁੰਦੇ ਆ।
ਹਾਂ, ਤੇ ਜਾਂ ਕਾਲਜ ਜਾਂਦੀ ਉਦੋਂ ਬਹਿੰਦੀ, ਹੁਣ ਤੇ ਬੜਾ ਟਾਈਮ ਹੋ ਗਿਆ। ਤੇ ਅੱਜ ਬੜੇ ਚਿਰ ਪਿੱਛੇ ਸਫ਼ਰ ਕਰਨ ਲੱਗੇ ਤੇ ਬੱਸ ਦੀ ਵੇਟ ਕਰਨੇ ਆਪਾਂ ਵੀ ਇੱਥੇ ਆਈਏ ਤੇ ਚੱਲੀਏ। ਤੇ ਆਹ ਆਪਣੇ ਕਵਲ ਜਾ ਕੁਲਚਾ ਖਵਾਵਾਂ।
ਹੁਣ ਬੱਸ ਆਊ ਕਿਸੇ ਗੱਲ ਨਹੀਂ। ਹਾਏ ਹਾਏ, ਮੈਂ ਨੀ ਕੁਲਚਾ ਕੱਲ ਚੱਲ ਦੀਦੀ ਕੀ ਯਾਰ ਕੁਲਚਾ ਖਾਣ ਲੈ ਕੇ ਚੱਲੀ ਹੂੰ।
ਨਹੀਂ ਨਹੀਂ ਜਾਣ ਕੇ ਦੇਈ ਕਰ, ਮੈਂ ਆਪ ਨਹੀਂ ਖਾਣਾ, ਮੈਂ ਤੇ ਆਪ ਕੱਲ ਦਾ ਮੈਂ ਨੀ ਖਾਣਾ।
ਇਹ ਕਾਹਦਾ ਕੁਲਚਾ ਖਾ ਗਈ ਚਾਦਰ, ਇਹਨੇ ਦੱਸਿਆ ਨੀ ਸਾਨੂੰ, ਵਲੌਗ 'ਚ ਵੇਖਿਆ।
ਖਾ ਕੇ ਆਈ, ਮੈਂ ਕਦੋਂ ਮੁੱਕਰੀ ਆ, ਮੈਂ ਕਦੋਂ ਮੁੱਕਰੀ? ਮੈਂ ਕਿਹਾ ਭਾਬੀ ਨੇ ਕੁਲਚਾ ਖਵਾਇਆ ਤੇ ਮਤਲਬ ਮੈਂ ਵੀ ਖਾਧਾ ਹੀ ਹੋਊਗਾ, ਮੈਂ ਕਿਹੜਾ ਆਪਣਾ ਮੂੰਹ ਬੰਦ ਕੀਤਾ। ਲੈ ਭੁੱਖ ਬੜੀ ਲੱਗੀ ਆ, ਤਾਂ ਸਪੈਸ਼ਲ ਕੋਈ ਵਧੀਆ ਚੀਜ਼ ਖਵਾਵਾਂ। ਕਵਲ ਗਾਲਾਂ ਖਾਣ ਲਈ ਤਿਆਰ ਹੈ। ਜਤਿੰਦਰ ਨੇ ਤੈਨੂੰ ਇੰਨਾ ਗੁੱਸੇ ਹੋਣਾ ਨਾ ਕੋਈ ਹਿਸਾਬ ਨਹੀਂ। ਤੂੰ ਕਿਹਾ ਛੇਤੀ ਬੱਸ ਆ ਜਾਏ, ਮੈਨੂੰ ਸਾਨੂੰ ਅੱਧਾ ਘੰਟਾ ਹੋ ਗਿਆ ਲੱਤਾਂ ਵੀ ਪੀੜ ਹੁੰਦਾ ਮੈਂ ਖਲੋ ਖਲੋ।
ਮੈਂ ਕੀ ਕਰਾਂ, ਮੈਂ ਤਾਂ ਚਲਾ ਛੇਤੀ ਪਰ ਆਉਣ ਨੀ ਡਈ ਤੇ।
ਅਮਨਾ ਅੱਧਾ ਘੰਟਾ ਹੋਇਆ ਖਲੋਤੀ ਨੂੰ ਆ ਗਏ, ਅੱਧਾ ਘੰਟਾ ਹੋ ਗਿਆ।
ਸਹੀ ਗੱਲ ਏ। ਸੁੱਖ ਦੀਦੀ ਕਿੱਦਾਂ ਫੀਲ ਹੁੰਦਾ ਇਟਲੀ ਜਿੱਦਾਂ ਹੁੰਦਾ?
ਆਹ, ਇਟਲੀ ਤੇ ਆ ਜਾਂਦੀ ਪੰਜਾਂ ਮਿੰਟਾਂ ਬਾਅਦ।
ਨਹੀਂ ਅਸੀਂ ਤੇ ਅੱਧੇ ਘੰਟਾ ਅੱਧੇ ਘੰਟਾ ਇੱਕ ਵਾਰ ਇੱਧਰੋਂ ਲੰਘ ਗਈ, ਇੱਧਰੋਂ ਵਾਪਸ ਲਈ ਨਹੀਂ ਆਉਣ ਡਈ।
ਚੱਲ ਆਪਾਂ ਇਟਲੀ ਚੱਲ ਜੀਏ, ਸ਼ਾਇਦ ਘੁੰਮਾ। ਮੈਨੂੰ ਐਂ ਲੱਗਦਾ ਆਪਾਂ ਪਹਿਲਾਂ ਲੰਘ ਗਈ ਹੋ ਜਦੋਂ ਆਪਾਂ ਨਹੀਂ ਆਈਆਂ ਕਿ ਨਹੀਂ।
ਨਹੀਂ ਦੀਦੀ, ਮੈਂ ਕਿਹਾ ਇੱਧਰੋਂ ਜਾਂਦੀ ਫੇਰ ਇੱਧਰੋਂ ਆਉਂਦੀ ਆ। ਲੇਟ ਹੋ ਜਾਂਦੀ ਨਾ, ਪੁਲ ਪਲ ਜੇ ਬਣ ਡਏ ਆ ਰਾਹ 'ਚ, ਉਹ ਤਾਂ ਲੇਟ ਹੋ ਗਈ ਹੋਵੇ।
ਚੱਲ ਆਸ ਰੱਖੋ ਜਲੰਧਰ ਦੀ ਗੱਲ ਹੈ ਤੇ ਆਉਂਦੇ ਬੱਸੇ ਆਉਣਾ ਪੈਣਾ, ਹੋਰ ਤੇ ਕੁਛ ਹੋਣਾ। ਮੈਂ
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਤੁਹਾਡਾ ਸਾਰਿਆਂ ਦਾ? ਤੇ ਅੰਮ੍ਰਿਤਸਰ ਗੋਲਡਨ ਗੇਟ ਲਾਗੇ ਪਹੁੰਚ ਗਿਆ ਮੈਂ। ਇੱਥੇ ਗੱਡੀ ਦਿੱਤੀ ਸੀ ਆਪਾਂ ਸਰਵਿਸ ਕਰਾਉਣ ਲਈ, ਉਹ ਹੁਣ ਲੈ ਕੇ ਮੈਂ ਪਹੁੰਚਿਆ ਘਰ ਨੂੰ ਚੱਲੇ। ਬਸ ਮਨਦੀਪ ਹੁਣੀ ਰਸਤੇ 'ਚ ਸ਼ਾਪਿੰਗ ਕਰਨੀ ਆ, ਉਹਨਾਂ ਨਾਲ ਲੈਣਾ ਆ। ਹਾਂਜੀ, ਤੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ ਸੀ, ਗੱਲਾਂ ਬੜੀਆਂ ਜ਼ਰੂਰੀ ਸੀ। ਹਾਂਜੀ, ਇੱਕ ਭੈਣ ਦਾ ਕੱਲ ਫੋਨ ਆਇਆ ਸੀ ਤੇ ਉਹ ਕਹਿਣ ਡਏ ਸੀ ਕਿ ਐਂ ਲੱਗਦਾ ਜਿੱਦਾਂ ਤੁਹਾਡੇ ਨਾਲ ਸਾਡਾ ਕੋਈ ਪੁਰਾਣਾ ਰਿਸ਼ਤਾ ਆ, ਤੇ ਐਵੇਂ ਲੱਗਦਾ ਜਿੱਦਾਂ ਤੁਸੀਂ ਆਪਣੇ ਹੀ ਹੋ, ਕੋਈ ਐਦਾਂ ਫੀਲ ਹੁੰਦਾ ਸਾਨੂੰ ਸਾਰਿਆਂ ਨੂੰ। ਤੇ ਇਸ ਲਈ ਆਪਾਂ ਵੀ ਇਹੀ ਚਾਹੁੰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਨਾਰਮਲ ਫੈਮਿਲੀ, ਜੋ ਆਪਾਂ ਸਭ ਮਿਡਲ ਕਲਾਸ ਲੋਕ, ਆਪਾਂ ਸਾਰੇ ਸੇਮ ਜਿਹੇ ਹੀ ਆ, ਤੇ ਆਪਾਂ ਉੱਦਾਂ ਦੇ ਵਲੌਗ ਲੈ ਕੇ ਆਈਏ, ਕੋਈ ਐਕਸਟਰਾ ਆਰਡੀਨਰੀ ਨਹੀਂ ਕਰਦੇ, ਸਿਰਫ ਆਪਾਂ ਨਾਰਮਲ ਫੈਮਿਲੀ ਵਲੌਗ ਹੀ ਲੈ ਕੇ ਆ ਰਹੇ, ਜੋ ਤੁਹਾਨੂੰ ਬਹੁਤ ਪਸੰਦ ਆ ਰਿਹਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਵੀ ਇਹੀ ਵਲੌਗ ਲੈ ਕੇ ਆਉਂਦੇ ਰਵਾਂਗੇ ਤੇ ਕੋਸ਼ਿਸ਼ ਕਰਾਂਗੇ ਨੈਚੁਰਲੀ ਰਵਾਂਗੇ। ਅਸੀਂ ਕੋਈ ਆਪਣੇ ਕੋਲੋਂ ਐਕਸਟਰਾ ਐਫਰਟ ਜੋ ਵਲੌਗ 'ਚ ਸਿਰਫ ਵਿਖਾਉਣ ਲਈ ਨਹੀਂ ਪਾਵਾਂਗੇ, ਤੇ ਅਸੀਂ ਇੱਦਾਂ ਹੀ ਬਣੇ ਰਵਾਂਗੇ ਤੁਹਾਡੇ ਨਾਲ। ਤੇ ਤੁਸੀਂ ਸਾਨੂੰ ਬਹੁਤ ਸਾਰੀ ਸਪੋਰਟ ਦੇ ਰਹੇ ਹੋ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੇ ਬਹੁਤ ਸਾਰੇ ਲੱਖਾਂ ਹੀ ਕਮੈਂਟ, ਸੌਰੀ ਲੱਖਾਂ ਤੇ ਜ਼ਿਆਦਾ ਹੋ ਗਏ, ਹਜ਼ਾਰਾਂ ਹੀ ਕਮੈਂਟ ਰੋਜ਼ ਆਉਂਦੇ ਆ, ਵਧੀਆ ਵਧੀਆ ਹੀ ਆ ਰਹੇ ਆ। ਮੇਰੇ ਹਿਸਾਬ ਨਾਲ ਮੈਨੂੰ ਦੋ ਮਹੀਨੇ ਹੋ ਗਏ ਹੋਣੇ ਆ, ਕੋਈ ਮੈਂ ਨੈਗੇਟਿਵ ਕਮੈਂਟ ਨਹੀਂ ਵੇਖਿਆ, ਇੱਕ ਵੀ ਨਹੀਂ ਵੇਖਿਆ, ਕਿਉਂਕਿ ਜੇ ਆਪਾਂ ਨੈਗੇਟਿਵ ਕਮੈਂਟ ਆਉਂਦੇ ਆ ਨਾ ਤੇ ਫਿਰ ਥੋੜ੍ਹਾ ਜਿਹਾ ਡੀਮੋਟੀਵੇਟ ਹੁੰਦਾ ਬੰਦਾ। ਵੈਸੇ ਤਾਂ ਕੋਈ ਪ੍ਰੋਬਲਮ ਨਹੀਂ ਹੈ। ਤੇ ਵੈਸੇ ਹੁਣ ਤਾਂ ਮੈਨੂੰ ਦੋ ਮਹੀਨੇ ਹੋ ਗਏ, ਮੈਂ ਕੋਈ ਇਹੋ ਜਿਹਾ ਕਮੈਂਟ ਨਹੀਂ ਵੇਖਿਆ ਜਿਹਦਾ ਕੋਈ ਬੁਰਾ ਕਿਸੇ ਨੇ ਕੀਤਾ ਹੋਵੇ। ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ, ਬਹੁਤ ਸਾਰੀ ਸਪੋਰਟ ਦੇ ਰਹੇ ਹੋ, ਅਸੀਂ ਇੱਦਾਂ ਹੀ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਤੇ ਹੁਣ ਮੈਂ ਇੱਥੇ ਖਲੋਤਾ ਅੰਮ੍ਰਿਤਸਰ, ਗੱਡੀ ਸਰਵਿਸ ਕਰਾ ਲਈ ਆਪਾਂ, ਤੇ ਮਨਦੀਪ ਤੇ ਸੁੱਖ ਭੈਣ ਤੇ ਸ਼ਾਇਦ ਕਵਲ ਹੈ ਉਹਨਾਂ ਦੇ ਨਾਲ, ਉਹ ਬੱਸ ਤੇ ਅੰਮ੍ਰਿਤਸਰ ਆ ਰਹੀਆਂ ਬੱਸ ਸਟੈਂਡ। ਉਹ ਮੈਂ ਜਲੰਧਰੋਂ ਤੁਰਿਆ ਗਿਆਰਾਂ ਵਜੇ, ਉਹ ਮੈਂ ਜਲੰਧਰੋਂ ਅੰਮ੍ਰਿਤਸਰ ਗੱਡੀ ਲੈ ਕੇ ਡੇਢ ਵੱਜ ਗਿਆ ਤੇ ਮੈਂ ਇੱਥੇ ਵੀ ਪਹੁੰਚ ਗਿਆ। ਉਹ ਅਜੇ ਤੱਕ ਪਿੰਡੋਂ ਅੰਮ੍ਰਿਤਸਰ ਨਹੀਂ ਪਹੁੰਚ ਸਕੀਆਂ, ਇੰਨਾ ਟ੍ਰੈਫਿਕ ਜਾਮ, ਇੰਨੇ ਬੁਰੇ ਹਾਲ ਹੈ ਨਾ ਅੰਮ੍ਰਿਤਸਰ ਦੇ, ਸਾਰੇ ਰੋਡ ਪੁੱਟੇ ਆ, ਤੇ ਜਿਹੜਾ ਇੱਕ ਵਾਰੀ ਫਸ ਜਾਂਦਾ ਉਹ ਹੀ ਜਾਣਦਾ, ਕੰਨਾਂ ਨੂੰ ਹੱਥ ਲਾ ਲੈਂਦਾ ਬੰਦਾ। ਉਹ ਵੀ ਉਹ ਕਹਿੰਦੇ ਅਸੀਂ ਤੇ ਗਲਤੀ ਕਰ ਲਈ ਆ ਗਈਆਂ। ਮੈਂ ਚੱਲ ਹੁਣ ਲੈ ਹੀ ਜਾਂਦਾ, ਵੈਸੇ ਆਂਦੀਆਂ ਚੱਲ ਤੁਸੀਂ ਚੱਲ ਜਾਓ, ਤੁਸੀਂ ਵੀ ਨਾ ਫਸੋ ਟ੍ਰੈਫਿਕ 'ਚ, ਬਾਹਰ ਚੱਲ ਜਾਓ, ਲੇਕਿਨ ਮੈਂ ਕੋਸ਼ਿਸ਼ ਕਰਦਾ ਉਹਨਾਂ ਨੂੰ ਨਾਲ ਲੈ ਹੀ ਜਾਵਾਂ।
ਇੰਨੇ ਧੱਕੇ ਖਾਣ ਦੇ ਬਾਵਜੂਦ ਅਸੀਂ ਪਹੁੰਚੇ ਆਈਡੀਆ ਮਾਰਕੀਟ ਤੇ ਹੁਣ ਅਸੀਂ ਪਹੁੰਚੇ ਚੁਰੰਜਾ ਨੰਬਰ ਸ਼ਾਪ ਦੇ ਉੱਪਰ ਲੈਸਾਂ ਲੈਣ ਵਾਸਤੇ ਤੇ ਨਾਲ ਰੀਲਾਂ ਰੂਲਾਂ ਲੈਣੀਆਂ, ਜੋ ਵੀ ਸਮਾਨ ਮੈਂ ਲੈਣਾ ਹੋਵੇ ਉੱਥੇ ਲੈਣੇ ਆ। ਤੇ ਜਾ ਕੇ ਕੌਲ ਰੀਲਾਂ ਤੋੜਨੇ ਘਰ।
ਬੱਸ ਸਟੈਂਡ ਮਾਰਕੀਟ ਆ ਗਿਆ ਮੈਂ, ਤੇ ਇੱਥੇ ਤੇ ਬੰਦਾ ਨਹੀਂ ਲੱਭਣ ਡਿਆ, ਮਨਦੀਪ ਨੇ ਕਿੱਥੇ ਲੱਭਣੇ, ਇੰਨੀ ਭੀੜ, ਇੰਨੀ ਭੀੜ। ਓਹੋ,
ਨਾ ਆਈ ਤੁਹਾਨੂੰ ਵੀ ਨੈਕਸਟ ਬਹਿ ਗਏ ਆਈ।
ਕਿਵੇਂ ਐਕਟਿਵਾ ਦੇ ਬਾਹਰ ਨਾ ਮਹਾਂ ਲੱਭੀਆਂ ਬਾਜ਼ਾਰ 'ਚ, ਪਛਾਣੀਆਂ ਨਹੀਂ ਜਾਣ ਡੀਆਂ।
ਆਈ ਪਤਾ ਕਿੰਨੇ ਔਖੇ ਆਏ ਆ, ਸਾਨੂੰ ਪੁੱਛੋ।
ਆਂਦੇ ਬੱਸ ਤੇ ਤੁਸੀਂ ਧੱਕੇ ਬੜੇ ਖਾਦੇ ਏਦਾਂ ਹੀ ਇੰਨੀ ਦੀ ਆਹ ਅੰਦਰ ਵੜੀ ਨਿਕਲ ਨਹੀਂ ਰਹੀ, ਉਹਨੇ ਲੈਸਾਂ ਲੈਣ ਡਈ।
ਬੜੇ ਖਾਦੇ, ਬੜਾ ਜਾਮ ਹੀ ਵੀਰ ਜੀ ਅੱਜ।
ਬੜੀ ਤੇ
ਮਹਾਂ ਹੀ ਲੱਭੀ ਮੈਨੂੰ ਤਾਂ ਲੱਭਣ ਨਹੀਂ ਡੀਆਂ, ਭੀੜ ਨਹੀਂ, ਫੋਨ ਤੇ ਵੀ ਨਹੀਂ ਲੱਭਣ ਡੀਆਂ ਕੁੜੀਆਂ। ਇੱਕ ਦੀਵਾਲੀ ਦੇ ਦਿਨਾਂ 'ਚ ਤੇ ਇੱਕ ਆ ਤਿਉਹਾਰਾਂ 'ਚ ਠੰਡ 'ਚ ਇੰਨੀ ਭੀੜ ਹੀ ਨਾ, ਮੈਂ ਪਿੱਛੋਂ ਆਇਆ, ਮੈਨੂੰ ਲੱਭੀਆਂ ਹੀ ਨਹੀਂ, ਮੈਂ ਉਹ ਬੜੀ ਦੂਰੋਂ ਆਇਆ ਵੈਸੇ।
ਅੱਜ ਕਿਹੜੀ ਦੀਵਾਲੀ?
ਤੇ ਆਹ ਕ੍ਰਿਸਮਸ ਦੀ ਮਨਾਉਣ ਡਏ ਨਾ ਲੋਕ,
ਕ੍ਰਿਸਮਸ ਦਾ ਡੇ। ਹਾਂ ਦੀ ਨੋ ਸੋਹਣਾ ਲੱਗਣ ਦੀ, ਕਹਿੰਦੇ ਬੜਾ ਸੋਹਣਾ ਖਿਡੌਣਾ।
ਸੈਂਟਾ ਕਲੋਜ਼
ਆਹੋ
ਹਿੱਲਣ ਡਿਆ, ਵਧੀਆ ਸੋਹਣਾ ਲੱਗਣ ਡਿਆ।
ਉਹ ਵੇਖਣ ਦੇ
ਆ ਮੈਂ ਵੀ ਵੇਖਣ, ਮੈਂ ਵੀ ਵੇਖ ਗਈ।
ਕਿਹੜੀ ਕੀ ਆਖਿਆ ਜੀ?
ਤੇ ਉਹ ਆਂਦੇ ਵੀ ਨਹੀਂ ਤੁਸੀਂ ਨਹੀਂ ਜੇ, ਮੈਂ ਯਕੀਨ ਨਹੀਂ ਕਰ ਸਕਦੀ।
ਹਾਂ
ਮੈਂ ਕਿਹਾ ਯਾਰ ਮੇਰੀ ਸ਼ਕਲ ਮੇਰੀ ਕੋਟੀ ਆ। ਆਂਦੀ ਨਹੀਂ, ਉਹਨਾਂ ਦਾ ਬੱਚਾ ਬੜਾ ਕਿਊਟ ਜਿਹਾ। ਮੈਂ ਕਿਹਾ ਭੈਣਾ ਮੇਰਾ ਮੁੰਡਾ ਆ। ਤੇ ਫੇਰ ਆਂਦੀ ਹਾਂ ਤੁਸੀਂ ਜੇ।
ਉਹ ਆਂਦੀ ਨੀ ਪਕੜਨੀ ਜੀ ਇਹ ਤੇ। ਲੈ ਭਾਰ ਮੈਨੂੰ ਫੜਾ ਦੇ, ਭਾਰ ਮੈਨੂੰ ਫੜਾ ਦੇ।
ਮੈਂ ਵੀ ਜਦੋਂ ਉੱਤੋਂ ਨਹੀਂ ਉਦੋਂ ਵੇਖਣ ਦੀ ਹੁੰਦਾ ਨੂੰ।
ਅੱਜ ਮਨਦੀਪ ਨੇ ਲੈਸਾਂ ਸਾਰੀਆਂ ਲੈ ਆਂਦੀਆਂ,
ਆਹੋ ਚਲ ਆਓ ਬਾਬੂ ਲਈਏ ਸਮਾਨ।
ਅੱਜ ਸੂਟਾਂ ਨੂੰ ਲਾ ਦੇਣੀਆਂ ਜਾਂਦੇ ਆਂ। ਚਲੋ ਚੱਲੀਏ, ਚਲੋ ਚਲੋ ਚਲੋ।
ਚੱਲ ਪਹਿਲਾਂ ਪਾਣੀ
ਨਹੀਂ ਹੁਣ ਦੁਕਾਨ ਜਾਂਦੇ ਕਿ ਕੀ
ਕੁਛ ਖਾਣਾ ਜੇ? ਲੱਡੂ ਕਰਾਰੇ ਖਾਣੇ ਜੇ? ਉਹ ਲੱਗਾ ਜੇ ਭਾਈ ਲੱਡੂ ਕਰਾਰੇ, ਪਾਣੀ ਪੂਣੀ
ਬਾਅਦ ਚ ਵੇਖਦੇ, ਪਾਣੀ ਨਹੀਂ ਪੀਣਾ।
ਇਹਨਾਂ ਲੱਡੂ ਕਰਾਏ ਖਵਾ ਕਰਨਾ, ਇਹ ਵਿਚਾਰੀ ਨੇ ਤਾਂ ਖੁਸ਼ ਹੋ ਜਾਂਦੀ।
ਲੈਣਾ? ਹਾਂ ਬਸ ਚਲੋ ਚੱਲੀਏ ਫਿਰ, ਲਈਏ ਕੋਈ ਸਮਾਨ ਅੱਗੋਂ।
ਤੇਰਾ ਭਲਾ ਹੋਵੇ ਤੁਸੀਂ ਸਾਨੂੰ ਲੈ ਆਏ ਨਰਕ ਚੋਂ ਕੱਢ ਕੇ।
ਮੈਂ ਮੈਨੂੰ ਫਸਾਤਾ ਜੇ ਤੇ।
ਸਹੀ ਗੱਲ ਈ। ਆ ਕਮਲ ਦੀ ਵਜ੍ਹਾ ਨਾਲ ਸਾਨੂੰ ਇੰਨਾ ਟਾਈਮ ਲੱਗਾ।
ਬੜਾ ਟਾਈਮ ਲੱਗਾ ਜਾਣਾ
ਆਂਦੀ ਬੱਸ ਤੇ ਜਾਈਏ ਨਾ ਬੜਾ ਮਜ਼ਾ ਆਉਂਦਾ। ਇੰਨੇ ਅਸਲ ਚ ਨਾ ਇਹ ਦੋ ਜਣੇ ਐਕਟਿਵਾ ਤਿੰਨ ਜਣੇ ਬਿਠਾ ਨਹੀਂ ਹੁੰਦੇ ਨੇ, ਆਪਣੇ ਲਾਲਚ ਸੋਚਿਆ ਵਿਚਾਰੀ ਨੇ। ਤੇ ਇਹ ਨੀ ਪਤਾ ਵੀ ਸਾਨੂੰ ਇੰਨੇ ਧੱਕੇ ਖਾਦੇ, ਇੰਨੇ ਧੱਕੇ ਖਾਦੇ, ਮੈਂ ਨਹੀਂ ਦੱਸ ਹੀ ਨਹੀਂ ਸਕਦੇ।
ਯਾਰ ਦੀਦੀ, ਮੈਨੂੰ ਨਹੀਂ ਪਤਾ ਹਨਾ
ਤੇ ਹੁਣ ਹੀ ਸ਼ੋਅ ਕੀਤਾ ਆਈਡੀ ਮਾਰਕੀਟ ਤੇ ਇੰਨਾ ਰਸ਼।
ਮੈਂ ਦੱਸ ਰਿਹਾ, ਜਦੋਂ ਮੈਂ ਗਿਆਰਾਂ ਵਜੇ ਤੁਹਾਨੂੰ ਫੋਨ ਕੀਤਾ ਤੇ ਮੈਂ ਜਲੰਧਰ ਹਾਂ ਤੇ ਡੇਢ ਵੱਜ ਗਿਆ ਤੇ ਤੁਸੀਂ ਸ਼ਹਿਰ ਪਿੰਡੋਂ ਸ਼ਹਿਰ ਆਈ ਆ, ਮੈਂ ਜਲੰਧਰੋਂ ਅੰਮ੍ਰਿਤਸਰ ਆ ਗਿਆ।
ਆਹੋ ਪਹਿਲਾਂ ਤੇ ਬੱਸ ਨਹੀਂ ਮਿਲੀ,
ਵੀ ਜਾਮ ਜਾਮ ਬੜਾ ਸੀ ਨਾ, ਪਹਿਲਾਂ ਘੰਟਾ
ਹਾਂ
ਬੱਸ ਮਿਲੀ ਮਿਲੀ ਤੇ ਪਤਾ ਨਹੀਂ ਕਿਆਂ ਦੀ ਲੈ ਲੂ ਗਏ।
ਬੱਸ ਨੂੰ ਡਿੱਕਿਆ।
ਮੈਂ ਤਾਂ ਪਹਿਲੀ ਵਾਰ ਚੜੀ, ਬੜੇ ਚਿਰ ਪਿੱਛੇ ਜਾਣੀ ਕਿ ਚੜੀ ਬੱਸ ਤੇ, ਤੇ ਐਵੇਂ ਹੀ ਧੱਕੇ ਧੁੱਕੇ ਸੀ ਆਪਣੀ ਸਵਾਰੀ।
ਇਹ ਵੀ ਮੇਰੇ ਗੱਲ ਸੁਣ, ਉਹਦਾ ਰੋਜ਼ ਸ਼ਹਿਰ ਆਉਂਦੀ, ਆਨੂੰ ਕਹਿੰਦੀ ਇਹ ਛੇਤੀ ਪਹੁੰਚ ਜਾਣਾ ਵਾ, ਤੈਨੂੰ ਪਿੱਛੇ ਧਾਰਤਾ ਉੱਤੇ ਪੁਲ ਤੇ ਹੀ, ਤੇ ਬੱਸ ਹੀ ਉੱਥੇ ਹੀ ਆਈ, ਇੰਨਾ ਤੁਰ ਤੁਰ ਕੇ ਮਰ ਗਈਆਂ ਹੁੰਦੀਆਂ।
ਤੂੰ ਮੈਨੂੰ ਧੋਖਾ ਕਰ ਸਕਦੀ, ਮੈਂ ਨਹੀਂ ਕਰ ਸਕਦੀ, ਮੈਂ ਤਰਾ ਕੇ ਲਿਆਂਦੀ।
ਨਹੀਂ ਤੇ ਤੈਨੂੰ ਪਤਾ ਨਹੀਂ ਪੁਲ ਤੇ ਉੱਤੋਂ ਦੀ ਘੁੰਮ ਕੇ ਥੋੜੀ ਆਉਂਦੀ ਆਂਦੀ ਜਾਣੀ।
ਦੀਦੀ ਮੇਰੇ ਛੇਤੀ ਥੱਲੇ ਹੁੰਦੇ ਮਿੰਟੋ ਮਿੰਟ ਜਾ ਜਾ, ਇੰਨਾ ਤਰਾਤਾ ਬੱਸ ਫੇਰ ਉਹ ਸਾਡੀ ਉਹਨਾਂ ਤੇ ਖਲੋਤੀ,
ਪਤਾ ਨਹੀਂ ਨਾ ਮੈਨੂੰ। ਆਂਦੀਆਂ ਆਂਦੀਆਂ ਕਿੱਥੇ ਉਹ ਉਹ ਸਾਹਮਣੇ ਦਿਖਣ ਦੇ ਨਾ ਬਸ ਉੱਥੇ ਫਿਰ ਫਿਰ ਨੰਗੇ ਆਂਦੇ ਉਹ ਕਿੱਥੇ, ਮੈਂ ਕਿਹਾ ਉਹ ਸਾਹਮਣੇ ਦਿਖਣ ਦੇ। ਏਦਾਂ ਕਰ ਕਰਕੇ ਮੈਨੂੰ ਕਿੰਨੇ ਲਿਆਂਦਾ।
ਇੰਨਾ ਤਰਾ ਕੇ ਲੈ ਗਿਆ ਦੀਦੀ ਨੂੰ।
ਜੇ ਤੁਹਾਡੀਆਂ ਏਦਾਂ ਹੀ ਗੋਡੀਆਂ ਕਰਾਤੀਆਂ ਇਹਨਾਂ ਨੇ, ਸ਼ੋਪਿੰਗ ਤੁਸੀਂ ਸਵਾਹ ਕਰਨੀ।
ਆਹੋ,
ਗਾਂ ਨਹੀਂ ਆਉਂਦੀਆਂ।
ਮੈਂ ਫੇਰ ਆਟੋਆਂ 'ਚ ਧੱਕੇ ਖਾਣੀ, ਇਹਨਾਂ ਕੋਲ ਨਿਕਲਿਆ ਜਾਣਾ ਨਹੀਂ, ਮੈਂ ਤਾਂ ਰੁਕ ਗਿਆ, ਨਹੀਂ ਮੈਂ ਰੁਕਦਾ ਨਹੀਂ ਹੁੰਦਾ ਕਿਸੇ ਵਾਸਤੇ।
ਚਲੋ ਕੋਈ ਨਹੀਂ।
ਲੁਕਣਾ ਹੀ ਪੈਣਾ ਸੀ ਆਪੇ ਲੋੜ ਵਾਸਤੇ ਤੇਰੀ ਵਹੁਟੀ ਨਾਲ ਹੀ।
ਲੋੜ ਮੈਨੂੰ ਤੁਹਾਡੀ
ਹੁਣ ਲੱਗੀ ਭੁੱਖ ਤੇ ਹੁਣ ਆਪਾਂ ਚੱਲੇ ਆ। ਇੱਥੇ ਨਾ ਉਹ ਮਿਲਦੇ ਪਰ ਮੈਂ ਖਾਣੇ ਨਹੀਂ ਹੁੰਦੇ।
ਕੀ
ਕੀ
ਇਹ ਪਨੀਰ ਪਕੌੜੇ ਤੇ ਸਮੋਸੇ ਤੇ ਅਹ, ਜਵੈਣ ਵਾਲੇ ਇੰਨੇ ਟੇਸਟੀ ਹੁੰਦੇ ਦੇਸੀ ਘਿਓ ਦੇ।
ਅਬ ਮੈਂ ਇਹ ਵੀ ਨਿੱਕੇ ਨੇ ਸਮੋਸੇ ਖਾਣੇ ਨੇ, ਬੜੇ ਸਵਾਦ ਨੇ।
ਮੈਂ ਖਾ ਮੈਨੂੰ ਨਾ ਲੱਗਦਾ ਬੜੀ ਭੁੱਖ ਲੱਗੀ।
ਸਮੋਸੇ ਮੇਰੇ ਖੰਘ ਬੜੀ ਆਉਂਦੀ, ਮੈਂ ਤਲਿਆ ਤਾਂ ਨਹੀਂ ਖਾਂਦਾ ਕੁਛ।
ਆਈ ਪਤਾ ਤੁਹਾਡੀ ਗੱਲ ਨਹੀਂ ਕੀਤੀ, ਤੁਸੀਂ ਤੇ ਬਰਗਰ ਉਹ ਖਾਣਾ ਨਾ ਕੁਲਚਾ ਖਾਣਾ, ਤੁਹਾਡਾ ਤਾਂ ਫਾਈਨਲ ਹੋ ਗਿਆ ਸੀ।
ਤੇ ਜੇ ਕੁਲਚਾ ਖਾਣਾ ਤੇ ਖਾਓ ਕੁਲਚਾ।
ਹੁਣ ਲੰਘ ਗਏ, ਹੁਣ ਤੇ ਫਿਰ ਇੱਥੇ ਵੀ ਨਹੀਂ ਫਾਈਨਲ।
ਹੁਣ ਤੇ ਖੰਗ ਕੇ ਨਾ ਖਾਓ।
ਆਹੋ ਉੱਥੇ ਟਾਈਮ ਬੜਾ ਲੱਗਣਾ ਉਹਨਾਂ ਦਾ, ਬ- ਬ- ਬੜਾ ਸਵਾਦ ਹੁੰਦਾ ਬਰਗਰ ਪਜੇਰੀਆ ਦਾ, ਪਰ ਟਾਈਮ ਬਹੁਤ ਲੱਗਣਾ।
ਕਿੰਨਾ ਦਾ ਉਹ ਫਿਰ ਸਾਰੀ ਦਿਹਾੜੀ ਲੱਗ ਜਾਂਦੀ
ਮੁੰਡਾ ਘਰ ਨਹੀਂ ਤਾਈਓ ਤੇ ਚੱਲੇ ਨੇ ਆਪਾਂ। ਗੱਲ ਹੀ ਯਾਰ, ਗੱਲ ਕਰਨ ਦਾ ਵੀ ਸਮਾਂ ਨਹੀਂ ਰਹਿ ਗਿਆ ਹੁਣ।
ਇਹ ਵੀਰ ਜੀ ਗੱਲ ਨਹੀਂ ਕਰਨ ਦਿੰਦੇ।
ਗੱਲ ਹੀ ਨਹੀਂ ਆਂਦੇ ਕਰਕੇ ਜਾਓ ਕਿੱਥੇ ਕੋਈ ਹੁਣ।
ਆ। ਵੇਖ ਇੱਧਰ ਫਿਰ ਮੈਨੂੰ ਆਂਦੀ ਕਵਲ ਗਾਲਾਂ ਕੱਢਦਾ। ਅੱਗੇ ਐਕਟਿਵਾ ਲਈ ਆਉਂਦੇ, ਅੱਗੇ ਮੈਨੂੰ ਇੱਕ ਗਾਲ ਸੁਣਾਈ, ਹੱਸ ਹੱਸ ਮਰ ਗਈ।
ਅਜੇ ਵੀ ਹੱਸੀ ਜਾਂਦੀ।
ਸੁੱਖ ਭੈਣ ਬੜੀ ਸੈਡ ਹੋ ਕੇ ਬੈਠੀ, ਇਹਨੂੰ ਕੁਝ ਨੀ।
ਸੁੱਖ ਦਾ ਮੈਨੂੰ ਜ਼ਿਆਦਾ ਗੱਡੀ ਸਿਖਾਉਣ ਨਹੀਂ ਰਹੀ ਤਾਂ ਪਿੱਛੇ ਚੁੱਪ ਕਰਕੇ, ਨਹੀਂ ਤੇ ਤੁਹਾਨੂੰ ਵਾਧੂ ਗੱਲਾਂ ਸੁਣਾ ਦੇਣੀਆਂ।
ਸਭ ਦੀ ਰਾਤ ਬਹੁਤ ਸੁਣਾਈਆਂ ਸਾਨੂੰ ਅੱਜ।
ਨਹੀਂ ਅੰਦਰ ਆ ਬੜੀ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ ਬਿੱਟੂ ਕੁਲਚੇ ਵਾਲੀ, ਬਹੁਤ ਪੁਰਾਣੇ ਕੁਲਚੇ ਲਾਉਂਦੇ, ਸਕੂਲ ਪੜ੍ਹਦੇ ਨੇ ਉਦੋਂ ਦੇ ਹਿਸਾਬ ਲਾ ਲਓ, ਇਹ ਜਾਣੀ ਕਿ ਇਹਨਾਂ ਨੂੰ ਮੇਰੇ ਹਿਸਾਬ ਨਾਲ ਵੀਹ ਪੰਜੀ ਸਾਲ ਹੀ ਹੋ ਗਏ ਕੁਲਚੇ ਲਾਉਂਦਿਆਂ ਨੂੰ। ਬਹੁਤ ਸਵਾਦ ਬਣਾਉਂਦੇ।
ਘੁੰਮਣ ਤੋਂ ਬਾਅਦ
ਹੁਣ ਸਾਰਾ ਘੁੰਮਣ ਤੋਂ ਬਾਅਦ ਖਾਣ ਦੀ ਵਾਰੀ ਆਈ ਤੇ ਖਾਣ ਦੇ ਵਿੱਚ ਕਿਸੇ ਦੀ ਚੋਇਸ ਨਹੀਂ ਰਲਦੀ।
ਹੁਣ ਪੇਟ ਪੂਜਾ ਕਰ ਲਈਏ,
ਤੇ ਜਦੋਂ ਦਾ ਚੱਲ ਗਏ ਕੁਲਚਾ ਖਾਣ, ਤੇ ਸੁੱਖ ਦੀ ਕਹਿੰਦੀ ਮੈਂ ਸਪਰਿੰਗ ਰੋਲ ਹੀ ਖਾਣੇ, ਤੇ ਮੈਂ ਵੈਜੀਟੇਬਲ ਰੋਲ ਮੰਗਾ ਲਏ, ਤੇ ਆਹ ਕਹਿੰਦੀ ਕਿ ਮੈਂ ਰਲਿਆ ਮਿਲਿਆ ਸਾਰਿਆਂ ਨਾਲ ਖਾ ਲਵਾਂਗੀ, ਤੇ ਇਹ ਇਹਨੇ ਮੰਗਾਏ ਆ ਆਪਣੇ ਵਾਸਤੇ ਨਿਊਡਲ, ਤੇ ਬਾਕੀ ਸਾਰੇ ਵੰਡ ਵਰਤ ਕੇ ਖਾ ਲਾਂਗੇ।
ਜੇ ਮੈਂ ਸਾਰਿਆਂ ਨਾਲ ਖਾ ਲਵਾਂਗੀ। ਹੂੰ ਖਾ ਲਾਂਗੇ।
ਅੱਜ ਕੋਈ ਨਹੀਂ ਰਲਦੇ ਆ, ਮੈਂ ਕਿਹਾ ਬਰਗਰ ਖਾ ਲਾਂਗੇ, ਨਹੀਂ ਖਾਣਾ। ਖਾ ਕਵਲ, ਗਰਮ ਗਰਮ
ਮੈਨੂੰ ਮੈਂ ਗਰਮ ਆ।
ਗਰਮ ਗਰਮ, ਮੂੰਹ ਨਾ ਸਾੜ ਲਈ ਕਿਤੇ।
ਉਹ ਮੈਂ ਵੀ ਦਹੀਂ ਵੇਖਾਂ।
ਮੈਂ ਖਾਇਆ ਕੁਲਚਾ ਤੇ ਆਹ ਨਹੀਂ ਅਜੇ ਪਤਾ ਨਹੀਂ ਕੀ ਖਾਣ। ਨਿਊਡਲ ਮੈਂ ਤਾਂ ਖਾਇਆ ਉੱਥੋਂ ਤੇ ਇਹ ਵਿਚਾਰੀਆਂ ਨਿਊਡਲ ਤੇ ਲੱਗੀਆਂ ਸੀ। Noodle, spring roll,
ਇੱਧਰ ਆਟਾ ਲਈ ਮੈਂ ਗੱਲ ਸੁਣ, ਆਹ
ਆ
very good,
ਫੜਾ ਆਟਾ ਲਈ
ਤੁਹਾਡੇ ਰੱਖਿਆ ਈ।
very good. ਸਵਾਦ ਆ।
ਬਹੁਤ ਟੇਸਟੀ ਹੈ।
ਖੰਘ ਮੈਨੂੰ ਗੋਡੇ ਗੋਡੇ ਆਉਣ ਡਈ ਅੱਗੇ ਹੀ।
ਆਟਾ ਲਈ ਰੱਖਿਆ
ਚਲੋ ਫਿਰ ਆ ਸਾਰੀ ਡਾਈਟ ਖਾ ਕੇ ਨਾ ਹੈਲਥੀ ਹੈਲਥੀ ਫੂਡ, ਤੇ ਹੁਣ ਉਹ ਤੁਰ ਪਈ ਊ ਨਾਰੀਅਲ ਪਾਣੀ ਵੱਲ।
ਹੂੰ
ਪਾਣੀ ਕਿੱਧਰ ਗਈ? ਕਬਲ ਦਾ ਨਾ ਮੈਂ ਫੋਨ ਬੁੱਚ ਪਾ ਲਿਆ, ਤੈਨੂੰ ਅਜੇ ਪਤਾ ਨਹੀਂ
ਮੇਰਾ ਫੋਨ ਕਿੱਥੇ ਗਿਆ? ਮੇਰੇ ਵਿੱਚ ਫੋਨ ਦੇ, ਮੇਰੇ ਫੋਨ ਦੇ ਵਿੱਚ।
ਹੈ। ਮੇਰੇ ਕੋ ਨਹੀਂ ਹੈ, ਮੇਰੇ ਕੋ ਨਹੀਂ।
ਚੱਲ ਝੂਠਾ ਨਾ ਹੋਵੇ।
ਹਾਂ ਤੇਰੇ ਕੋ ਹੀ ਆ।
ਮੈਂ ਤੇ ਰੱਖਿਆ
ਨਹੀਂ ਹੈਗਾ ਮੇਰੇ ਕੋ, ਦੱਸ ਦੱਸ।
ਆ ਵੀ ਤੇ ਬਚਦਾ ਪਿਆ।
ਮਿਲ ਗਿਆ? ਪਤਾ ਨਹੀਂ ਮਿਲਿਆ ਕਿ ਨਹੀਂ।
ਠੰਡਾ ਬੜਾ।
ਹੈ
ਮੇਰੀ ਗੱਲ ਸੁਣ,
ਮਿਲ ਗਿਆ? ਆਈ ਜਾਨ
ਗਰਮ ਪਾਣੀ ਪੀ ਕੇ ਤੇ ਗਰਮ ਗਰਮ ਖਾ ਕੇ ਠੰਡਾ ਪਾਣੀ ਪੀ ਲਿਆ।
ਤੇ ਗੱਲ ਖਰਾਬ ਹੋਣਾ ਨਾ ਕਾਕੇ ਦਾ ਕਰਨਾ।
ਮੈਨੂੰ ਕਿਸੇ ਨੇ ਦੱਸਿਆ ਕਿ ਜੇ ਨਾਰੀਅਲ ਪਾਣੀ ਜਿੱਦਾਂ ਨੈਗੇਟਿਵ ਖਾਦਾ, ਪੋਜ਼ਿਟਿਵ ਖਾ ਲਈ, ਫਿਰ ਨਹੀਂ ਕੁਛ ਹੁੰਦਾ।
ਚਲੋ ਫਿਰ ਆਪਾਂ ਪੋਜ਼ਿਟਿਵ ਖਾ ਲਈਏ।
ਹਾਂਜੀ, ਹੁਣ ਆਪਾਂ ਖਾ ਪੀ ਲਿਆ ਤੇ ਹੁਣ ਆਪਾਂ ਪਹਿਲਾਂ ਮੰਮੀ ਨੂੰ ਕੀਤਾ ਫੋਨ, ਮੰਮੀ ਕਹਿੰਦੇ ਗੁਰਨਵਾਜ ਜਿਹੜਾ ਸੁੱਤਾ ਹੈ ਦੁੱਧ ਪੀ ਕੇ। ਫੇਰ ਅਸੀਂ ਸੋਚਿਆ ਕਿ ਆਂਟੀ ਦਾ ਪਤਾ ਲੈਣਾ, ਕਿਉਂਕਿ ਉਹਨਾਂ ਨੇ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਨਾਲ ਜੁੜੇ ਹੋਏ ਕਾਫੀ ਟਾਈਮ ਤੋਂ ਹੀ ਉਹ, ਤੇ ਪਰ ਇਹ ਕਿ ਜਦੋਂ ਹੀ ਹਸਪੀਟਲ ਲੋੜ ਪੈਣੀ, ਕਿਸੇ ਵੀ ਕੰਮ ਦੀ ਲੋੜ ਪੈਣੀ, ਜਿੱਦਾਂ ਡਿਊਟੀ ਤੇ ਹੁੰਦੇ ਆ, ਉਸੇ ਵੇਲੇ ਨਾਲ ਹਾਜ਼ਰ ਹੋ ਜਾਣਾ। ਪਹਿਲਾਂ ਇੱਥੇ ਮੈਂ ਡਾਕਟਰ ਪੂਨਮ ਕੋਲ ਸਲਿੱਪ ਉਸੇ ਵਿਚਾਰਿਆਂ ਕੱਟਣੀ ਹੋਣੀ ਸੀ, ਉਹਨਾਂ ਦਾ ਪਤਾ ਲੈਣ ਵਾਸਤੇ ਚੱਲੇ। ਅੱਜ ਕਵਲ ਚੱਲੀ, ਬਾਕੀ ਸਾਰੇ ਜਣੇ ਜਾਂਦੇ, ਦੀਦੀ ਸੁੱਖ ਤੇ ਹਰ ਵਾਰੀ ਜਾਂਦੇ ਜਾਂਦੇ ਮੇਰੇ ਨਾਲ, ਤੇ ਅੱਜ ਕਵਲ ਚੱਲੀ।
ਆ ਮੈਂ ਕਰੀ ਮੈਂ ਬਾਹਰ ਗਈ ਹਾਂ ਅੱਜ, ਮੈਂ ਬਾਹਰੋਂ ਹੋ ਕੇ
ਕਵਲ ਤਾਂ ਚਾਹ ਨੀ ਪੀਂਦੀ ਨਹੀਂ, ਆਂਟੀ, ਆਂਟੀ ਕੋਈ ਚਾਹ ਪੀ ਗਈ, ਘਰੇ ਚਾਹ ਨੀ ਪੀਂਦੀ।
ਆਹੋ ਨਹੀਂ ਘਰ ਬੰਦ ਕਰੀ। ਆਪਾਂ ਪਹੁੰਚ ਗਏ ਹੁਣ ਆਂਟੀ ਕੇ ਘਰ, ਕੁਆਟਰਾਂ ਪੁਲਿਸ ਲਾਈਨ, ਪੁਲਿਸ ਕੁਆਟਰਾਂ 'ਚ, ਤੇ ਇੱਥੇ ਹੁਣ ਆਪਾਂ ਇਹਨਾਂ ਦਾ ਪਤਾ ਲਵਾਂਗੇ।
ਕਸ਼ਟ ਕਰੀਏ।
ਆਂਟੀ ਕਾਫੀ ਢਿੱਲੇ ਹੋ ਗਏ ਸੀ ਵਿਚਾਰੇ, ਤੇ ਇਸ ਕਰਕੇ ਉਹਨਾਂ ਦਾ ਪਤਾ ਲੈਣ ਆਪਾਂ ਆਏ ਆ। ਤੇ ਇੱਧਰ ਭੈਣ ਸੁੱਖ ਵੀ ਉੱਤਰ ਗਈ ਆ ਤੇ ਇੱਧਰ ਭੈਣ ਕਵਲ ਵੀ ਉੱਤਰ ਗਈ ਆ ਤੇ ਮਨਦੀਪ ਚਲ ਗਈ ਅੰਦਰ। ਤੇ ਹੁਣ ਇੱਥੋਂ ਆਪਾਂ ਆਂਟੀ ਕੋ ਹੋ ਕੇ ਜਾਂਦੇ ਆ।
ਉਹ ਤੇ ਫਿਰਦੀ ਆ ਤੂੰ ਹੁਣ
ਵਾਰੀ ਲਿਆ, ਪਿਛਲੀ ਵਾਰ ਲਿਆਏ
ਹਾਂ ਆਂਟੀ ਅੰਕਲ ਦਾ ਅਸੀਂ
ਥੋੜੀਆਂ ਛੁੱਟੀਆਂ ਪਈਆਂ।
ਚਕਲਾ ਫੇਰ ਵੀ।
ਪਤਾ ਲੈਣ ਆਏ ਤੇ ਅੰਕਲ ਅੱਗੋਂ ਆਖਣੇ ਮੇਲਾ ਲੱਗਾ ਇੱਥੇ ਚੱਲੀਏ। ਠੀਕ ਠਾਕ ਜਾਣਾ?
ਮੈਂ ਤਾਂ ਪਿਛਲੀ ਵਾਰੀ ਚਕਲਾ ਵੀ ਉਹ ਚਕਲਾ ਲਿਆ ਸੀ ਆਪਣੇ, ਉਹ ਆਂਦਿਆਂ ਨੇ ਤੋੜ ਵੀ ਦਿੱਤਾ।
ਚੱਲਾਂਗੇ।
ਪੀਟੈਕਸ ਇੱਥੇ ਬੜਾ ਮਸ਼ਹੂਰ ਹੈ ਅੰਮ੍ਰਿਤਸਰ ਦਾ ਉਹ।
ਹੂੰ।
ਹਜੇ ਵੀ ਹੈਗਾ ਆ ਦਸ ਮਿੰਟ ਪਹਿਲਾਂ ਉੱਧਰ ਜਾ ਵੜਨਾ
ਆਏ ਤੇ ਲੱਗਾ ਹੀ ਹੁਣ ਸ਼ੁਰੂ ਹੋਇਆ ਤੇ ਇਹ ਸ਼ੁਰੂ ਹੋਣਾ ਆ, ਤੁਹਾਨੂੰ ਵਿਖਾਉਂਦੇ ਮੇਲਾ।
ਗਾਣੇ ਵਾਲੇ ਬੜੇ ਆਏ ਆ, ਸਿੰਗਰ ਬੜੇ ਬੜੇ ਆਏ, ਵੱਡੇ ਵੱਡੇ, ਜਿਨ੍ਹਾਂ ਨੂੰ ਆਪਾਂ ਕਦੇ ਦੇਖ ਨਹੀਂ ਸਕਦੇ, ਉਹ ਆਏ ਹੋਏ ਆ ਉੱਥੇ।
ਸਿੰਗਰ ਆਉਂਦੇ ਰਾਤ ਨੂੰ, ਸ਼ਾਮਾਂ ਨੂੰ।
ਲੈ ਜਾਂਦੇ ਫਿਰ ਤੇ ਹੁਣ ਤੇ ਚੱਲ ਜਾਂਦੇ ਤੇ।
ਜਾਓ ਮੇਲਾ।
ਆ ਗਏ ਆਪਾਂ ਘਰ ਤੇ ਗੱਡੀ ਐ ਲਿਸ਼ਕਾਤੀ ਨੇ ਨਵੀਂ ਕਰਤੀ, ਉਦਾਂ ਤੇ ਇੰਨੀ ਆਪ ਨਹੀਂ ਧੋਤੀ ਜਾਂਦੀ ਹਨਾ। Gurniwaz, Gurniwaz, Gurniwaz.
ਇੰਨਾ ਬੂਆ ਭੰਨਿਆ ਨਾ।
ਕਿੰਨੀ ਲੋਣੀ ਖੋਲਣਾ ਨਹੀਂ।
ਹਾਂ, ਮੇਰੇ ਮੈਂ ਮੈਂ ਸਮਾਨ ਲਿਆ ਤਾਂ ਮੈਨੂੰ ਦੇ ਦਿਓ।
ਮੈਂ ਕਵਰ ਪਾਤਾ ਗੱਡੀ ਤੇ, ਹੁਣ ਨਹੀਂ ਕੱਖ ਮਿਲਣਾ।
ਤੁਹਾਨੂੰ ਪਤਾ,
ਇਹਨੂੰ ਕਹੋ ਗੱਡੀ ਦੇ ਕਵਰ ਲਾਵੇ ਤੇ ਲੈ ਜੇ।
ਤੁਹਾਨੂੰ ਨੀ ਪਤਾ ਸਮਾਨ ਕੱਢਣਾ ਗੱਡੀ ਡਿੱਗੀ ਵਿੱਚ ਰੱਖਣਾ।
ਮੈਨੂੰ ਕੀ ਪਤਾ, ਪਹਿਲਾਂ ਉੱਠਦੀਆਂ ਇਹ ਉਦੋਂ ਨਹੀਂ। ਇੱਕ ਵਾਰੀ ਤੁਸੀਂ ਆਪ ਉਤਰੋ, ਇੱਕ ਵਾਰੀ ਤੁਸੀਂ ਸਮਾਨ ਗੱਡੀ ਚੋਂ ਉਤਾਰੋ, ਤੁਹਾਡਾ ਉਦੋਂ ਨਹੀਂ ਕੰਮ ਵੀ ਇੱਕ ਵਾਰੀ ਸਮਾਨ ਲੈ ਕੇ ਜਾਓ ਆਪੋ ਆਪਣਾ।
ਨਹੀਂ ਨਹੀਂ, ਇਹ ਇਹ ਨਹੀਂ, ਇੱਕ ਹੱਥ 'ਚ ਅਸੀਂ ਇੱਕ ਲਿਫਾਫਾ ਫੜਿਆ, ਇੱਕ 'ਚ ਮੈਂ ਪਪੀਤਾ ਏਡਾ ਵੱਡਾ ਫੜਿਆ, ਇੱਕ 'ਚ ਮੈਂ ਆਪਣਾ ਮੁੰਡੇ ਆਣ ਕੇ ਉੱਤਰ ਕੇ ਮੁੰਡਾ ਕੀ ਕੀ ਫੜਦੇ ਅਸੀਂ ਹੱਥ ਹੱਥ ਹੀ।
ਆਹੋ, ਮੇਰਾ ਮੁੰਡਾ ਆ ਗਿਆ, ਮੇਰਾ ਮੁੰਡਾ ਆ ਗਿਆ ਉਸੇ ਵੇਲੇ, ਫਿਰ ਮੈਂ ਮੁੰਡੇ ਨੂੰ ਚੁੱਕ ਲਿਆ। ਆਹੋ,
ਤੇ ਜਦੋਂ ਬੱਸ ਮੰਨ ਲਓ ਤੁਸੀਂ ਬੱਸ ਤੇ ਆਉਣਾ ਹੋਵੇ ਤੇ ਉੱਤਰਦੇ ਆਪਣਾ ਸਮਾਨ ਫੜੋਗੀਆਂ ਕਿ ਪਹਿਲਾਂ ਨਿਆਣੇ ਫੜੋਗੀਆਂ? ਹੁਣ ਬੋਲੋ।
ਪਹਿਲਾਂ ਅਸੀਂ ਨਿਆਣੇ ਫੜਾਂਗੇ ਨਾ, ਸਮਾਨ ਫੜਾਂਗੇ ਨਾ, ਨਿਆਣੇ ਫੜਾਂਗੇ।
ਪਹਿਲਾਂ ਹੀ ਸਮਾਨ ਫੜਾਂਗੇ,
ਐ ਤੇ ਬੱਸ ਗਾਂਹ ਚੱਲ ਜਾਣੀ ਪਤਾ ਹੈ, ਤੇ ਇਹ ਪਤਾ ਵੀ ਹੁਣ ਕਵਰ ਇਹਨੇ ਫੇਰ ਵਿਚਾਰਾ ਖਪੂਗਾ, ਫੇਰ ਲਾਊਗਾ।
ਪਾ ਦਿੰਨੇ ਆ।
ਆਹੋ, ਮੈਂ ਕਿਤੇ ਕਿਤੇ ਕਵਾਂ ਤੇ ਕਿਤੇ ਚਾਰ ਘੰਟੇ ਲੱਗ ਜਾਂਦੇ ਪਾਉਣ ਲੱਗੇ ਗਰੀਬ ਨੂੰ ਕਿਤੇ।
ਹਾਂ, ਤੇ ਤੂੰ ਉਦੋਂ ਫਿਰ ਤੈਨੂੰ ਚਾਰ ਘੰਟੇ ਲੱਗ ਜਾਣੇ ਸਮਾਨ ਕੱਢਦੀ ਨੂੰ।
ਚੇਤਾ ਨਹੀਂ ਰਿਹਾ।
ਤੇ ਮੈਨੂੰ ਵੀ ਚੇਤਾ ਨਹੀਂ ਰਿਹਾ।
ਸਮਾਨ ਤੁਹਾਡਾ ਵੀ ਵਿੱਚ, ਮੇਰਾ ਕੱਲੀ ਦਾ ਨਹੀਂ ਵਿੱਚ।
ਮੈਂ ਆਪਣਾ ਮੈਨੂੰ ਚਾਹੀਦਾ ਨਹੀਂ, ਮੈਨੂੰ ਦੋ ਦੋ ਛੁੱਟੀਆਂ, ਮੈਨੂੰ ਤਾਂ ਦੋ ਛੁੱਟੀਆਂ
ਆਹ ਨਾ ਕੱਢ, ਨਾ ਕੱਢੋ। ਮੇਰੇ ਵੀ ਮੇਰੇ ਦਸਤਾਨੇ ਮੁੰਡੇ ਤੇ ਕੋਈ ਗੱਲ ਨਹੀਂ, ਕਿੱਡੀ ਕਿਹੜੀ ਆਖਰ ਇੰਨੀ ਠੰਡ ਲਈ ਆਈ।
ਤੇ ਰਹਿਣ ਦੇ। ਬਾਹਰ ਬਰਫ ਪੈਣ ਡਈ ਕਿਤੇ ਦਸਤਾਨੇ ਤੇਰੇ ਮੁੰਡੇ ਨੇ ਪਾ ਕੇ ਕਦੇ।
ਆਹੋ, ਰਹਿਣ ਦਿੰਦੇ ਆ।
ਇਹ ਵਿਚਾਰੀ ਨਹੀਂ ਤੁਹਾਨੂੰ ਵਿੱਚ ਲੈ ਰਾਜ ਨੀ ਦੱਸਣ ਦੀ, ਇਹ ਮੁੰਡੇ ਲਈ ਕੱਖ ਨੀ ਲੈ ਕੇ ਖਾਣ ਲਈ। ਉਹ ਵਿਚਾਰੀ ਨੂੰ ਆਂਦੀ, ਪੁੱਤ ਮੈਂ ਤੇਰੇ ਵਾਸਤੇ ਇੱਕ ਚੀਜ਼ ਲੈ ਕੇ ਆਈ, ਇਹਨੇ ਏਦਾਂ ਕਹਿਣਾ।
ਅੱਛਾ,
ਸਮਝ ਗਏ ਨਾ?
ਹੂੰ ਹੂੰ ਹਾਂ, ਤੇ ਜਾ ਜਾ ਕੇ ਦੇ ਮੈਨੂੰ ਕਹਿੰਦੀ।
ਸਮਝ ਗਏ ਦੀਦੀ? ਚਲਾ ਮੇਰਾ ਸੋਹਣਾ ਭਰਾ ਬਣ ਕੇ
ਮੈਂ ਨੀ ਜਾਣਾ,
ਉਹਨੂੰ
ਸੋਹਣਾ ਨੀ ਵੀਰ ਮੇਰਾ।
ਮੈਂ ਪੀਣ ਲੱਗਾ ਚਾਹ।
ਪਾਲਾ ਕਹਿੰਦਾ ਮੇਰੇ ਮੇਰੇ ਪਾਲਾ ਕਹਿੰਦਾ ਪਾਪਾ ਨਾਲ ਲੜਨ ਦੇ ਤੇ ਵੇਲਾ ਵੇਖਣਾ ਤੇਰੇ ਭੈੜਾ ਭੈੜਾ ਹਨਾ।
ਫੇਰ ਕੀ ਆ ਪੁੱਤ?
ਇਹ ਲੜਦੀ ਨਾ ਤਾਈ ਪਾਪਾ ਨਾਲ ਬੜਾ ਲੜਦੀ, ਮੰਮਾ ਨਾਲ ਵੀ ਲੜਦੀ ਏ।
ਪਾਪਾ ਪਾਪਾ ਲਾਗੋ, ਪਾਪਾ ਕੋ ਕਹਿੰਦੇ, ਪਾਪਾ ਦੇ ਪਿਆਰ ਨਾਲ ਦਿੰਦੇ ਆ, ਉਹ ਉਹਨੂੰ ਪਤਾ, ਸਾਰਾ ਪਤਾ ਉਹਨੂੰ।
ਇਹਨੂੰ ਪਤਾ ਪੰਪ ਦੇ ਕੇ ਤੇ ਏਦਾਂ ਪਿਆਰ ਉਦਾਂ ਤੇ ਇਹਨੇ ਗਲ ਪੈਣਾ।
ਚਲ ਆ ਵੀਰ ਉੱਠ।
ਮੈਂ ਨਹੀਂ ਉੱਠਣਾ ਉੱਠਣਾ।
ਨਹੀਂ ਉਹ ਚਾਹੇ ਉੱਠਣ ਦੇ ਲੈ ਮੈਂ ਤੇ ਖੋਲ ਦੇਣਾ।
ਆਹ ਤੇਰੇ ਪਾਪਾ ਨੂੰ ਤੋੜ ਜਾ।
ਰਹਿਮਤ ਗੱਲ ਸੁਣ, ਤੇਰੀ ਮੰਮਾ ਸ਼ਹਿਰ ਗਏ ਸੀ ਨਾ, ਤੇਰੇ ਲਈ ਕੱਖ ਨਹੀਂ ਲਿਆਏ, ਤੈਨੂੰ ਝੂਠ ਮਾਰਿਆ ਇਹਨੇ।
ਹਾਂਜੀ। ਸੱਚੀ?
ਆਹੋ,
ਕਦੋਂ?
ਪਾ ਦੇ ਮੇਰਾ ਪੁੱਤ ਕਲੇਸ਼।
ਕਿੱਦਾਂ?
ਕਿੱਦਾਂ ਕਹਿ ਮੇਰੇ ਲਈ ਕੋਈ, ਮੇਰੀ ਮੰਮਾ ਕੱਖ ਨਹੀਂ ਲਿਆਈ, ਰੋਇਆ ਰੋ। ਤੇਰੇ ਲਈ ਸੱਚੀ ਕੱਖ ਨਹੀਂ ਲਿਆਈ ਪੁੱਤ।
ਸੱਚੀ?
ਆਹੋ।
ਤੇ ਮੰਮਾ ਨੇ ਮੈਂ ਮ- ਮ- ਹਨਾ ਬਾਅਦ ਚ ਆਂਦੇ ਕਿ ਮੈਂ ਤੁਹਾਡੇ ਵਾਸਤੇ ਕੁਛ ਵੀ ਨਹੀਂ ਲਿਆਈ।
ਕੀ ਆਂਦੀ, ਕੀ ਆਂਦੀ ਤੈਨੂੰ? ਤੇ ਚੱਲ ਫਿਰ ਰੋ ਚੱਲ।
ਕਿੱਦਾਂ?
ਕਿੱਦਾਂ ਰੋਈਦਾ? ਇਹਨੂੰ ਕਹਿ ਵੀ ਆ ਮੈਨੂੰ ਲੈ ਕੇ ਦੇ, ਮੈਨੂੰ ਲੈ ਕੇ ਦੇ, ਮੈਨੂੰ ਹੁਣੇ ਸ਼ਹਿਰ ਖੜ ਕੇ ਇਹਨੂੰ। ਜਾ ਮੇਰਾ ਪੁੱਤ, ਚੱਲ ਕਲੇਸ਼ ਪਾ ਦੇ।
ਨਹੀਂ। ਨਹੀਂ।
ਚੱਲ ਮਾਮਾ ਨਹੀਂ ਦੇ ਜਾ ਕਿਸੇ ਜੋਗਾ ਨਹੀਂ ਮਾਮਾ ਤੂੰ। ਇੱਕ ਤੇ ਮੇਰੇ ਕਿਹਾ ਕੋਈ ਲੜਦਾ ਵੀ ਨਹੀਂ, ਕਰੀਏ ਕੀ ਸਿਆਪਾ।
ਤੇ ਆ ਕੀ ਫਲ ਲੈ ਕੇ ਆਏ ਹੋ?
ਆਹ ਤੇ ਸਾਰਾ ਸਮਾਨ ਮੈਂ ਦੁਕਾਨ ਦਾ ਲੈ ਕੇ ਆਇਆ, ਡੈਡੀ ਨੂੰ ਦੇਣਾ। ਆਹ ਹੀਟਰ ਹੈ ਇੱਕ ਤੇ ਆਹ ਮਨਦੀਪ ਲੈਸਾਂ ਲੈ ਕੇ ਆਈ ਆ। ਇਹ ਪੁੱਤ ਠੰਡ ਵਾਸਤੇ ਲਿਆਂਦਾ, ਤੁਹਾਡੇ ਹੱਥ ਪੈਰ ਠਰਦੇ ਆ ਨਾ, ਫਿਰ ਨਿੱਘੇ ਕਰ ਲਈਦੇ ਆ। ਠੀਕ ਆ।
ਠੀਕ ਆ, ਸਾਡੇ ਘਰ ਵੀ ਪਿਆ ਹੈ।
ਮੇਰੀ ਗੱਲ ਸੁਣੋ, ਮੇਰੇ ਆਖੇ ਤੇ ਨਿਆਣੇ ਵੀ ਨਹੀਂ ਲੱਗਦੇ। ਮੈਂ ਰਹਿਮਤ ਨੂੰ ਬੜਾ ਪੰਪ ਦੇ ਕੇ ਲਿਆਂਦਾ। ਮੈਂ ਕਿਹਾ ਰਹਿਮਤ, ਤੇਰੀ ਮੰਮੀ ਤੇਰੇ ਲਈ ਕੱਖ ਨਹੀਂ ਲਿਆਈ ਪੁੱਤ, ਪਾ ਦੇ ਕਲੇਸ਼। ਆਂਦਾ ਤੇ ਮੈਨੂੰ ਦੱਸਤਾ ਉਹਨੇ ਮੇਰੇ ਲਈ ਮੰਮਾ ਕੱਖ ਨਹੀਂ ਲੈ ਕੇ ਆਏ। ਮਾਰੀ ਇੱਕ ਮਗਰੋਂ ਇਹਦੇ।
ਨਹੀਂ ਮੇਰੇ ਘਰ ਮੈਂ ਕਿਹਾ ਮੈਂ ਜੋ ਮੈਂ ਕਹਿੰਦਾ ਮੈਂ ਫਿਰ ਕਰਨਾ।
ਉਹਨੂੰ ਮੰਨਦੀ ਹੈ। ਹੁਣ ਇਹਨੇ ਚਾਹ ਚ ਲਾਚੀ ਪਾ ਕੇ ਬਣਾ ਕੇ ਦੇਣੀ ਵਧੀਆ ਜੀ।
ਚਲੋ ਜੀ ਚਲੋ,
ਤੇ ਉਹਨੇ ਬਣਾਉਣੀ ਤੇ ਆਹ ਇਹਨੂੰ ਮੈਂ ਕਿਹਾ ਜਾ ਆਪਣੀ ਮਾਂ ਦਾ ਸਿਰ ਸੁਰ ਪਾੜ, ਕੋਈ ਕਹਿ ਥੱਲੇ ਲੇਟ ਵੀ
ਬਣਾ ਲਓ।
ਇਧਰ ਆ।
ਮੈਨੂੰ ਚੀਜ਼ੀ ਲੈ ਕੇ ਦਿਓ ਮੰਮਾ, ਚੀਜ਼ੀ ਲੈ ਕੇ ਦਿਓ, ਤੇ ਉਹ ਰੋਇਆ ਹੀ ਨਹੀਂ, ਮੇਰੇ ਆਖੇ ਨਹੀਂ ਲੱਗਾ, ਐਡਾ ਅੰਤਰਾ ਹੀ।
ਇਹਦੇ ਕੇ ਜਾਏ ਨਿਆਣੇ ਇਦਾਂ ਦੇ ਹੀ ਆ।
ਇਹ ਫਿਰ ਜਾਣੇ ਕਿਹਦੇ ਆ
ਢੀਠ ਦੇ ਢੀਠਾਂ ਦੇ ਢੀਠ, ਸਰਦਾਰਾਂ ਦੇ ਸਰਦਾਰ
ਕਮਲ ਦੇ
ਪਤਾ?
ਕਮਲ ਕਰਦੇ ਮੁੰਡਾ,
ਕਮਲਪ੍ਰੀਤ ਕੌਰ।
ਕਮਲਜੀਤ ਕੌਰ।
ਉਹ ਵੀ ਤੇ ਜਾਨ ਲਾਉਂਦੇ।
ਅਸੀਂ ਆ ਗਏ ਹਾਂ ਘਰ ਤੇ ਸ਼ਾਮਾਂ ਪੈ ਗਈਆਂ ਤੇ ਹੁਣ ਆਪਾਂ ਚੱਲੇ ਥੋੜੀ ਸੈਰ ਕਰਨ ਗੁਰਨਿਵਾਜ ਨੂੰ ਲੈ ਕੇ। ਭੂਈ ਤੇ ਤਾਈ ਗਈਆਂ ਤੇ ਆਪਾਂ ਵੀ ਚੱਲਦੇ ਉਹਨਾਂ ਦੇ ਨਾਲ। ਉਹ ਸਾਹਮਣੇ ਦਿਖਣ ਡੀਆਂ ਮੈਨੂੰ।
ਉਹਨਾਂ ਨੇ ਮੈਨੂੰ ਕਹਿਣਾ ਜਦੋਂ ਅਸੀਂ ਕਿਹਾ ਉਦੋਂ ਆਏ ਨਹੀਂ ਤੇ ਹੁਣ ਦੋ- ਇਹ ਆਪਣੇ ਘਰ ਵਾਲੇ ਨਾਲ ਆ ਗਈ।
ਇਹੋ ਤੇ ਗੱਲ ਹੁੰਦੀ ਸਾਡੀ, ਇਹੋ ਤੇ ਸਾਡੀ ਸਲਾਹ ਹੁੰਦੀ।
ਸਲਾਹ ਥੋੜੀ ਹੁੰਦੀ। ਫਿਰ ਮੈਂ ਦੋਵੇਂ ਬੰਦੇ ਰੱਖਿਆ, ਮੈਂ ਉਹਨਾਂ ਨਾਲ ਚੱਲੀ ਜਾਣਾ। ਮੈਨੂੰ ਨਾ ਇਹ ਕਿ ਮੈਂ ਕੰਮ ਕਰਨਾ ਘਰ ਦਾ ਤੇ ਫਿਰ ਮੈਨੂੰ ਤੁਹਾਡੇ ਨਾਲ ਤੁਰਨਾ ਪਿਆ।
ਮੈਂ ਨਾ ਹੁਣ ਕੋਈ ਲੱਭਣ ਨਹੀਂ ਡਿਆ ਤੇ ਆਨਾ ਦੂਰੋਂ ਵੇਖ ਲੈ ਡੈਡੀ ਦੇ ਬੂਟ ਜਾਂ ਡੈਡੀ ਦੇ ਧੋ ਧੂ ਕੇ ਮੰਮੀ ਨੇ ਰੱਖੇ ਸੀ ਤੇ ਮੰਮੀਆਂ ਦੇ ਰਾਤ ਧੋਂਦੇ ਰਹੇ ਤੇ ਡੈਡੀ ਤੇਰੇ ਆਖਣ ਦੇ ਧਵਾਏ ਤੇ ਉਹ ਤੂੰ ਪਾ ਲਏ।
ਆ ਗਰੀਬੀ, ਆ ਗਰੀਬੀ ਕੋਈ ਹੈਗੇ ਨਹੀਂ ਚਾਹੀਦਾ।
ਹੁਣ ਸਾਰੇ ਜਣੇ ਬਹਿ ਗਏ ਆਣ ਕੇ ਇੱਥੇ ਰੁੱਖਾਂ ਥੱਲੇ। ਸਾਡੇ ਬੜੇ ਪਿੰਡ ਸੋਹਣੀ ਬਹਿਣ ਲਈ ਜਗ੍ਹਾ ਬਣੀ ਆਵੇ ਸਾਡੇ ਘਰ ਦੇ ਲਾਗੇ।
ਚਾਈ ਦੀ ਚੀਜ਼ ਸਿਖਾਈ ਗਈ ਤੂੰ
ਆ ਕਿੱਡੀ ਸੋਹਣੀ ਛਤੜੀ ਆ, ਖਜੂਰਾਂ ਲੱਗੀਆਂ ਦੋ ਚਾਰ।
ਜਦੋਂ ਆਂਦੀ, ਮੈਂ ਮੁੰਡੇ ਨੂੰ ਕੋਈ ਚੀਜ਼ ਲੈਣੀ ਸਿਖਾਈ, ਮੈਂ ਚਾਹੀਦਾ ਸਿਖਾਇਆ ਕੀ ਉਹਨਾਂ ਆਂਦੀ ਕਿ ਤੂੰ ਏਦਾਂ ਕਰਦਾ ਹੋਵੇ ਫਿਰ
ਕੀ ਸਿਖਾਇਆ?
ਚੀਚੀ ਲੈਂਦਾ ਚੀਚੀ ਨਾਲ ਸਿਖਾਈ ਮੈਨੂੰ।
ਉਹਦੇ ਤੇ ਕਹੀ
ਬੜੀ ਚੀਜ਼ ਸਿਖਾਈ।
ਸੋਹਣਾ ਕਹਿੰਦੇ ਵਾਹਿਗੁਰੂ।
ਉਹ ਕਹਿੰਦਾ ਨਹੀਂ, ਕਹਿੰਦਾ ਸ਼ਹਿਰਾਂ ਦੇ ਬੱਚੇ ਵਧੀਆ ਇਹ ਚੀਜ਼ਾਂ ਸਿਖਾਉਂਦੇ, ਭਾ ਬੱਚੂ ਜਾਓ ਗੈਸਟ ਆਏ ਉਨਕੋ ਨਮਸਕਾਰ ਕਰਕੇ ਆਓ, ਸਲਾਮ ਕਰਕੇ ਆਓ।
ਜਾਓ ਤੁਸੀਂ
ਤੇ ਸਾਡੇ ਪਿੰਡ ਵਾਲੇ ਜਾ ਜਾਓ ਆਏ ਉਹਨਾਂ ਨੂੰ ਮੂੰਹ ਚ ਉਂਗਲ ਪਾ ਕੇ ਵਿਖਾ ਦੇ, ਜਾਂ ਨਾ ਨੱਕ ਚ ਉਂਗਲ ਮਾਰ ਕੇ ਵਿਖਾ ਦੇ। ਇਦਾਂ ਦੇ ਸਾਡੇ ਪਿੰਡਾਂ ਦੇ ਲੋਕ।
ਜਾ ਕਹਿਣਗੇ ਕਿ ਵੇ ਚੀਜ਼ ਕੀ ਲੈ ਗਏ ਮਾਮਾ, ਬਹੁਤ ਚੀਜ਼ ਕੀ ਲੈ ਗਏ।
ਗਾਂ ਰਹਿ ਗਏ, ਹੁਣ ਨੀ ਗਾਂ ਇਹੋ ਜਿਹੇ ਰਹਿ ਗਏ ਹੁਣ।
ਆਹ ਸਾਡੇ ਜਾਂ ਤੇ ਪ੍ਰਾਹੁਣੇ ਵੱਲ ਬੈਠੇ ਵੇਖ ਕੇ ਨਾ,
ਜ਼ਿਆਦਾ ਸਾਡੇ ਸਾਡੇ
ਪੁੱਠਾ ਨਾ ਤੇਰਾ ਕੀ ਭਲਾ, ਬਿੱਲੀ ਕੀ ਕਰਦੀ ਭਲਾ, ਕੁੱਤਾ ਕੀ ਕਰਦਾ ਭਲਾ, ਐਵੇਂ ਕਹਿੰਦੇ ਆ।
ਐ ਉਹ ਕਹਿੰਦੇ ਇਹ ਇਹਨੂੰ ਇਹਨੂੰ ਕਹਿੰਦੇ ਕਿ ਕੀ ਕਰਦਾ, ਇਹਨੇ ਕਹਿਣਾ ਇਹ
ਅਸੀਂ ਅਸੀਂ ਲੋਕ ਐਵੇਂ ਕਹਿੰਦਾ ਬਾਹਰ ਭਲਾ ਮੇਮੀ ਕੀ ਕਰਦੀ ਸੀ, ਇਹਨੇ ਕਹਿੰਦਾ ਬੂ। ਆਹ ਨਿਆਣੇ ਸਾਡੇ ਗੱਲਾਂ ਸਿੱਖਦੇ ਸੀ,
ਚਾਚੂ ਜਾਂਦਾ
ਆਹ ਨਿਆਣੇ ਸਾਡੇ ਗੱਲਾਂ ਸਿੱਖਦੇ ਸੀ।
ਉਹ ਵੇ ਆ ਵੇ ਆ ਵੇ ਸਿਖਾਇਆ ਕਮਲ ਜਾ ਕਰਦੇ ਗੁਰਬਨ ਉਧਰ ਚੀਜੀ ਲੈ ਕੇ ਖਾ ਦੋ, ਚੀਜੀ ਲੈ ਕੇ ਖਾ ਦੋ।
ਕੱਚੀ ਚੀਜ਼ੀ ਲੈ ਲੈ ਗੁਰਬਨ, ਕੱਚੀ ਚੀਜ਼ੀ ਲੈ। ਓਏ ਆਹ ਸਿਖਾਉਂਦੀ ਆ।
ਹੁਣ ਤਾਂ ਇੱਕ ਚੀਜੀ ਲੈ ਲੈ ਤੇ ਤੱਕ ਚੀਜੀਆਂ ਕਰਿਆ ਕਰਦੀਆਂ।
ਆਏ ਚੱਲਣ ਵੇਖ ਕੇ
ਉਹ ਵੇ ਉਹ ਆਪ ਲੈ ਦੀ ਜੇ
ਕੱਚੀ ਚੀਜ਼ੀ ਲੈ ਦੇ।
ਗੁਰਮੁਖ ਕਿੱਡੀ ਲੈ ਲੈ, ਕਿੱਡੀ ਲੈ ਗੁਰਮੁਖ।
ਲੈ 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 ਲੈ
ਲੈ ਲੈ ਚੀਜੀ ਲੈ ਲੈ।
ਆਏ ਅੱਖਾਂ ਵਰਸੇ ਬਣਾਈ
ਓਏ ਓਏ ਡਿਆ।
ਉਹ ਮਾਂ ਇਦਾਂ ਕਹਿੰਦੀ ਵੇਖੋ ਮਾਂ।
ਜਿਵੇਂ ਗੁੱਸਾ ਆਉਂਦਾ ਨਾ।
ਮੈਂ ਨਾ ਦਵਾਈ ਲੈ ਕੇ ਪਹੁੰਚਿਆ ਰਸੇ ਨੂੰ ਘਰ ਤੇ ਆ Gurniwaz ਉਹ ਗੁਰਅਹਿਮਦ ਸਿੰਘ ਨੇ ਫਰੂਟੀਆਂ ਦੇ ਸੁਨਾ, ਗੰਢਿਆਂ ਦੇ ਸੁਨਾ, ਮੂੰਗਫਲੀ ਦੇ ਸੁਨਾ, ਪਤਾ ਨਹੀਂ ਕੀ ਕੀ ਸੁਨਾ ਹੀ ਆ ਗਏ ਮੈਨੂੰ।
ਲੈਂਦੇ ਹੀ
ਫੜੋ ਆਪਣੀਆਂ ਫਰੂਟੀਆਂ।
ਲੈਂਦੇ ਹੀ
ਕਿੱਡਾ ਖੁਸ਼ ਹੋਇਆ।
ਹਰਨੀ ਮਫ ਲਈ ਉਹਨੂੰ ਥੋੜੇ ਜਿਹਾ।
Bye bye.
Bye bye.
Vinder ਆਇਆ ਨਹੀਂ ਹੈ?
ਨਹੀਂ ਆਉਣ ਲੱਗੇ।
ਪ੍ਰੈਸ ਕਰ, ਪ੍ਰੈਸ ਜਿਹੜਾ ਤੇਰਾ ਕੰਮ ਹੈ।
ਦਵਾਈਆਂ ਆਪਾਂ ਕਰ ਲਈਆਂ ਤੇ ਹੁਣ ਦਵਾਈਆਂ ਦੇ ਸਿਰ ਤੇ ਚੱਲਣ ਨੇ ਬਹੁਤ ਬੁਰਾ। ਲੈ ਵੀ ਘਰ ਆ ਜਾਓ ਸਹੀ, ਕਿਤੇ ਬੰਦੇ ਨੇ ਕਿਤੇ ਜਾਣਾ ਹੋਵੇ ਨਾ ਆਪਣੇ ਯਾਰਾਂ ਬੇਲੀਆਂ ਨਾਲ ਘੁੰਮਣ, ਤੇ ਬੁੜੀਆਂ ਨੂੰ ਐ ਹੁੰਦਾ ਜਿੱਦਾਂ ਪਤਾ ਨਹੀਂ ਕਿਤੇ ਸੌਂਖਣ ਕੋ ਚੱਲ ਚੱਲੇ ਕਿਤੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਹੁਣ ਇਹ ਤੁਸੀਂ ਆਖਦੇ ਮੈਂ ਉੱਠਿਆ ਨਹੀਂ, ਮੇਰੀ ਵਾਹ ਨੂੰ ਇੱਥੇ ਹੀ ਪਾਣੀ ਦੇ ਜਾ ਗਰਮ ਕਰਕੇ ਇੱਥੇ, ਤੇ ਹੁਣ
ਮੈਂ ਤੈਨੂੰ ਅੱਗੇ ਵੀ ਇੱਕ ਗਾਣਾ ਸੁਣਾਇਆ ਕਿ ਕੀ ਗਾਣਾ,
ਜਰਾਂ ਦੀ ਹਾਕ ਵਜੇ ਤੇ ਮੈਂ
ਲਾਵਾਂ ਤੋਂ ਉੱਠ ਖੜਦੇ ਆ।
ਗੱਲ ਸੁਣ ਕੇ ਇੱਧਰ ਆਣ ਕੇ।
ਦੱਸੋ ਜੀ ਮਾਲਕੋ, ਦੱਸੋ ਜੀ।
ਨਹੀਂ, ਹੁਣ ਚੰਗੇ, ਹੁਣ ਕੋਈ ਖੰਘ ਨਹੀਂ ਆਉਂਦੀ। ਜੇ ਕਿਤੇ ਰਾਤ ਨੂੰ ਕਿਹਾ ਮੈਨੂੰ ਖੰਘ ਆਉਂਦੀ ਜਾਂ ਮੈਨੂੰ ਪਾਣੀ ਲਾ, ਤੇ ਫੇਰ ਵੇਖੋ ਮੈਂ ਤੇਰਾ ਹਾਲ ਕੀ ਕਰਨਾ।
ਓਕੇ ਠੀਕ, ਕੀ ਕਰੇਗੀ? ਦਵਾਈ ਲੈ ਕੇ ਦੇਗੀ?
ਦਵਾਈ ਨਹੀਂ, ਫਿਰ ਤਾਂ ਦੱਸੂਗੀ ਨਾ ਮੈਂ ਕੀ ਕਰੂੰਗੀ।
ਆਂਦਾ ਨਹੀਂ, ਇੱਕ ਚੁਟਕਲੇ 'ਚ ਵੇਖਿਆ ਮੈਂ, ਉਹ 'ਚ ਆਂਦਾ ਇੱਕ ਨਾ ਮੇਰੇ ਸਾਹਮਣੇ ਆਂਦਾ ਕੋਈ ਖੰਘ ਨਹੀਂ ਸਕਦਾ, ਤੇ ਉਹ ਆਂਦਾ ਕਿਉਂ ਖੰਘ ਕਿਉਂ ਨਹੀਂ ਸਕਦਾ? ਕਹਿੰਦਾ ਮੈਂ ਖੰਘ ਦੀ ਦਵਾਈ ਵੇਚਦਾ। ਉਹ ਤੇਰਾ ਹਾਲ ਹੋਏ, ਤੂੰ ਵੀ ਮੈਨੂੰ ਖੰਘ ਦੀ ਦਵਾਈ ਦੇ ਦੀ, ਠੀਕ ਹੈ ਬਾਈ। ਹੈ ਆ ਮੇਰੇ ਮਫਲਰ ਜੇ ਆ ਸਾਰੇ ਮੇਰੇ ਮਫਲਰ ਹੀ ਲੈ ਵੀ ਮੈਂ ਡਿਊਟੀ ਤੇ ਖੜਨ ਵਾਲੇ, ਮੇਰੇ ਵਾਂਢੇ ਖੜਨ ਵਾਲੇ, ਸਾਰੇ ਇਹ ਜਨਾਨੀ ਨੇ ਸ਼ਾਲ ਬਣਾ ਲਏ।
ਚੱਲੇ ਕਿੱਥੇ ਜੇ? ਤੇ ਕੋਈ ਨਹੀਂ, ਮੈਂ ਤੇਰੇ ਪਿਆਰ ਨਹੀਂ ਕਰਦੀ। ਗੱਲ ਸੁਣੋ, ਕਿੱਥੇ ਚੱਲੇ ਜੇ?
ਇਹ ਦੋ ਵਾਰੀ ਵੇਲਾ ਪਿੱਛੋਂ ਆਵਾਜ਼ਾਂ ਮਾਰੀ ਜਾਂਦੀ ਵੀ ਇਹਦਾ ਕੋਈ ਕੰਮ ਨਾ ਰਹਿ ਜੇ।
ਮੈਂ ਦੱਸ ਕੇ ਜਾਓ ਕਿੱਥੇ ਚੱਲੇ।
ਮੈਂ ਚੱਲਿਆ ਅਯਾਸ਼ੀ ਕਰਨ, ਘੁੰਮਣ ਫਿਰਨ,
ਮੈਨੂੰ ਨਹੀਂ, ਉੱਥੇ ਸ਼ਹਿਰੋਂ ਹੁਣੇ ਖਾ ਕੇ ਤਲਿਆ, ਹੁਣ ਫੇਰ ਚੱਲੇ ਖਾਣ।
ਕੋਈ ਖਾਣ ਨਹੀਂ ਜਾਣਾ, ਅਸੀਂ ਗੱਲਾਂ ਬਾਤਾਂ ਕਰਨੀਆਂ, ਦੁੱਖ ਸੁੱਖ ਆਪਣੇ ਸਾਂਝੇ ਕਰਨੇ ਆਪਣੇ ਯਾਰਾਂ ਬੇਲੀਆਂ ਨਾਲ, ਦਿਲ ਹੌਲਾ ਹੋ ਜਾਂਦਾ।
ਮੇਰੇ ਨਾਲ ਕਰੋ, ਮੈਨੂੰ ਕੋਈ ਦੁੱਖ ਹੈ ਤੇ ਮੇਰੇ ਨਾਲ ਕਰੋ।
ਤੇਰੀਆਂ ਤੇ ਚੁਗਲੀਆਂ ਕਰਨੀਆਂ, ਉਹਨੇ ਕਹਿਣਾ ਮੈਂ ਇੱਦਾਂ ਕਰਦਾ, ਮੈਂ ਇੱਦਾਂ ਕਰਦਾ, ਮੈਂ ਇੱਥੇ ਨਹੀਂ ਜਾਣ ਦਿੰਦੀ, ਮੈਂ ਕਹਿਣਾ ਇੱਥੇ ਨਹੀਂ ਜਾਣ ਦਿੰਦੀ। ਇਹ ਸਾਡੀਆਂ ਗੱਲਾਂ ਆ, ਤੇ ਤੂੰ ਸਾਡੇ ਦੇ ਵਿੱਚੋਂ ਕੀ ਲੈਣਾ ਹੈ? Bye bye.
ਹਾਸਾ ਮੈਂ ਕਿੰਨਾ ਆਉਂਦਾ ਸਾਡਾ ਭਰਿਆ ਵਾ।
ਇੱਦਾਂ ਹੀ ਸੜਿਆ ਬਣਾਉਣਾ ਨਾ, ਹਾਸਾ ਮੈਨੂੰ ਬਾਹਰ ਹੀ ਆਉਂਦਾ ਘਰੋਂ। ਭੈਣ ਸਤਿ ਸ੍ਰੀ ਅਕਾਲ। ਆ ਭੈਣ ਡਈ ਮੋਫਲੀ ਨੂੰ ਮੱਤ ਦੇ ਨਾਲ ਲਿਆ ਕੇ ਦਿੱਤੀ ਮੈਂ ਮੋਫਲੀ, ਰੱਜ ਭੈਣ ਜਿੰਨੀ ਮਰਜ਼ੀ ਖਾ ਤੂੰ, ਹੋਰ ਲਿਆ ਕੇ ਦੇਵਾਂ ਤੈਨੂੰ?
ਨਹੀਂ, ਬੜੀ।
ਬੜੀ ਆ ਖੁਰਕਣਾ ਪਵਾ ਲਈ ਕਿਤੇ।
ਹੋਰ। ਹਮ ਖੁਰਕਣ ਪੈਂਦੀ।
ਮੰਮੀ ਅੱਜ ਮਾਲਾ ਦੇ ਫੇਰਨ, ਅੱਜ ਮੰਮੀ ਨੇ ਪਾਠ ਬਹੁਤ ਸਵੇਰ ਦਾ ਕੀਤਾ ਨਹੀਂ, ਗੁਰਦੁਆਰੇ ਖੜਾਉਣ ਡੇ, ਤੇ ਹੁਣ ਆਪਣੀ ਜਿੰਨਾ ਪਾਠ ਰਹਿੰਦਾ ਉਹ ਪੂਰਾ ਕਰਨ ਡੇ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਹਾਂ ਭੈਣ ਤੂੰ ਸੁਣਾ, ਬੜਾ ਕਾਲਾ ਸ਼ੌਲ ਲਿਆਈ ਤੂੰ ਤਾਂ ਐਂ ਜਿੱਦਾਂ ਦੁਆ ਪੜਨ ਲੱਗੀ ਹੁੰਦੀ ਕਿਤੇ।
ਤੇ ਹੋਰ। ਸਵੇਰੇ ਫੇਰ ਜਾਣਾ ਲੈਣ।
ਸੇ ਕੱਲ੍ਹ ਨੇ ਮੈਂ ਕੱਲ੍ਹ ਮੈਨੂੰ ਛੁੱਟੀ ਆ ਤੇ ਭੈਣ ਨੇ ਜਿੱਥੇ ਆਖੂਗੀ ਉੱਥੇ ਜਾਣਾ। ਕੱਲ੍ਹ ਦਾ ਮੈਂ ਡਰਾਈਵਰ ਆ, ਇਹਨੇ ਗੱਡੀ ਦੀ ਟੈਂਕੀ ਕਰਾਉਣੀ ਫੁੱਲ, ਨਵੀਂ ਗੱਡੀ ਦੀ ਆਂਦੀ ਮੈਂ ਫੁੱਲ ਟੈਂਕੀ ਕਰਾਉਣੀ। ਤੇ ਕੱਲ੍ਹ ਮੈਂ ਮਾਲ ਚੋਂ ਆਪਣੇ ਪ੍ਰਾਹੁਣੇ ਵਾਸਤੇ ਹਾਈ ਨੈਕ ਦੀਆਂ ਉਹ ਟੀ-ਸ਼ਰਟਾਂ ਲਿਆਉਣੀਆਂ, ਤੇ ਵੇਖੋ ਹੁਣ ਮੈਨੂੰ ਕਿੱਥੇ ਕਿੱਥੇ ਖੜਦੀ ਆ। ਤੇ ਆਪਾਂ ਇਹਦੇ ਨਾਲ ਬਸ ਗੁਲਾਮ ਆ, ਜਿੱਥੇ ਆਖੂਗੀ ਐ ਨੂੰ ਮੋੜੋ ਡਰਾਈਵਰ, ਮੈਂ ਉਹਨੂੰ ਮੋੜ ਦੇਣੀ, ਐ ਨੂੰ ਆਖੂਗੀ ਐ ਨੂੰ ਮੋੜ ਦੇਣੀ। ਤੇ ਨਾਲ ਹੀ ਇਹਨੇ ਮੈਨੂੰ ਪੰਜ ਸੱਤ ਨਵੀਆਂ ਟੀ-ਸ਼ਰਟਾਂ, ਪੰਜ ਸੱਤ ਨਵੇਂ ਬੂਟ ਜੋੜੇ ਮਾਲ ਚੋਂ ਲੈ ਦੇਣੇ ਵਿਚਾਰੀ ਨੇ, ਏਡੀ ਚੰਗੀ ਕੁੜੀ। ਬਾਏ ਬਾਏ। ਹੱਸੀ ਜਾਂਦੀ ਵਿਚਾਰੀ, ਮਜ਼ਾਕ ਕਰਨਾ ਵਾ, ਇਦਾਂ ਹੀ ਥੋੜਾ ਜਿਹਾ ਹਾਸਾ ਖੇਡਾ ਪਾਉਂਦਾ ਰਹਿੰਦਾ।